ਕੀਤੇ ਸੀ, ਤਾਂ ਉਹਨਾਂ ਦਾ ਵੀ ਕਹਿਣਾ ਕਿ ਪਹਿਲਾਂ ਸਾਨੂੰ ਨਹੀਂ ਦੱਸਿਆ ਗਿਆ ਕਿ ਤੁਹਾਨੂੰ ਇੰਡੀਆ ਲੈ ਕੇ ਜਾ ਰਹੇ ਹਾਂ।
ਅੱਛਾ, ਇੱਕ ਇਹ ਵੀ ਚੀਜ਼ ਆ ਵੀ ਇਸ ਵਾਰ ਇਹ ਵੀ ਮੁੜ ਵਸੇਬੇ ਦੀ ਵੀ ਗੱਲ ਕੀਤੀ ਗਈ ਸੀ ਵੱਲੋਂ ਕਿ ਅਸੀਂ ਜਿੰਨਾ ਬਣ ਸਕਦਾ ਵੀ ਅਸੀਂ ਮੁੜ ਵਸੇਬਾ ਵੀ ਕਰਾਵਾਂਗੇ ਇਹਨਾਂ ਦਾ। ਤੁਹਾਨੂੰ ਲੱਗਦਾ ਵੀ ਇਹਨਾਂ ਦੀ ਬਾਂਹ ਫੜਨੀ ਬਹੁਤ ਜ਼ਰੂਰੀ ਹੈ, ਕਿਉਂਕਿ ਇਸ ਵਾਰ ਬਹੁਤ ਵੱਡਾ ਨੰਬਰ ਹੈ, 67, 33, 30 ਜਿੰਨੇ ਵੀ ਹੋਣਗੇ। ਹਾਲਾਂਕਿ ਕੱਲ ਇੱਕ ਹੋਰ ਫਲਾਈਟ ਉਤਰਨੀ ਆ, ਉਹਦੇ ਵਿੱਚ ਵੀ ਬਹੁਤ ਵੱਡੇ ਨੰਬਰ ਆ।
ਜੀ ਬਿਲਕੁਲ ਜਤਿੰਦਰ, ਕੱਲ ਦੀ ਫਲਾਈਟ ਦੀ ਵੀ ਗੱਲ ਆਪਾਂ ਜ਼ਰੂਰ ਦੱਸ ਦਈਏ ਕਿ 157 ਲੋਕ ਕੱਲ ਦੀ ਫਲਾਈਟ ਦੇ ਵਿੱਚ ਹੋਣਗੇ, ਜਿਸ ਦੇ ਵਿੱਚੋਂ ਕਿ ਜੋ 30 ਦੇ ਕਰੀਬ ਜੋ ਪੰਜਾਬੀ ਹੋਣਗੇ ਉਸ ਦੇ ਵਿੱਚ। ਤਾਂ ਕਾਫੀ ਵੱਡੀ ਕਹਿ ਸਕਦੇ ਹਾਂ ਫਿਗਰ ਹੈਗੀ ਆ ਹੁਣ ਤੱਕ, ਕਿਉਂਕਿ 33 ਇੱਕ ਫਲਾਈਟ 'ਚ ਆਏ, 67 ਇੱਕ ਫਲਾਈਟ 'ਚ ਆਏ, 30 ਲੋਕ ਜਿਹੜੇ ਕੱਲ ਨੂੰ ਆ ਰਹੇ ਆ। ਤਾਂ ਇਸ ਤੋਂ ਇਲਾਵਾ ਵੀ ਜੋ ਸੂਤਰ ਮੁਤਾਬਕ ਜਾਣਕਾਰੀ ਮਿਲਦੀ ਆ ਕਿ ਉੱਥੇ ਹਾਲੇ ਫਿਗਰ ਹੋਰ ਬਹੁਤ ਜ਼ਿਆਦਾ ਹੈਗੀ ਆ। ਹੋਰ ਸਾਡੇ ਲੋਕ ਜਿਹੜੇ ਨੇ ਉੱਥੇ ਬੜੇ ਵੱਡੇ ਪੱਧਰ ਤੇ ਫਸੇ ਹੋਏ ਨੇ, ਉਹਨਾਂ ਨੂੰ ਡਿਪੋਰਟ ਕਰ ਦਿੱਤਾ ਗਿਆ, ਉਹਨਾਂ ਨੂੰ ਇਹ ਵੀ ਜਾਣਕਾਰੀ ਨਹੀਂ ਦਿੱਤੀ ਜਾ ਰਹੀ, ਉਹਨਾਂ ਦਾ ਕੋਈ ਰਾਬਤਾ ਨਹੀਂ ਕਰਨ ਦਿੱਤਾ ਜਾ ਰਿਹਾ ਕਿਸੇ ਫੈਮਿਲੀ ਮੈਂਬਰ ਦੇ ਨਾਲ। ਉਹਨਾਂ ਨੂੰ ਸਿੱਧਾ ਯੂਐਸ ਦੀ ਜੋ ਫੋਰਸ ਹੈਗੀ ਆ ਉਹਨਾਂ ਵੱਲੋਂ ਸਿੱਧਾ ਇੰਡੀਆ ਦੇ ਜਹਾਜ਼, ਜੇ ਕਹਿ ਲਈਏ ਕਿ ਇੰਡੀਆ ਵੱਲੋਂ ਰੁਕ ਕਰਾ ਕੇ ਇੰਡੀਆ ਦੇ ਵਿੱਚ ਪਹੁੰਚਾ ਕੇ, ਤਾਂ ਫਿਰ ਜਾ ਕੇ ਉਹਨਾਂ ਨੂੰ ਪਤਾ ਲੱਗਦਾ ਕਿ ਉਹਨਾਂ ਨੂੰ ਇੱਥੋਂ ਜੋ ਡਿਪੋਰਟ ਕਰ ਦਿੱਤਾ ਗਿਆ ਤਾਂ ਉਹ ਵਾਪਸ ਆਪਣੇ ਦੇਸ਼ ਵਿਖੇ ਪਹੁੰਚ ਚੁੱਕੇ ਨੇ।
ਅੱਛਾ ਅਕਸ਼ੇ, ਇੱਕ ਇਹ ਵੀ ਗੱਲ ਆ ਵੀ ਕਹਿੰਦੇ ਇਸ ਵਾਰ ਕੁੜੀਆਂ ਦੀ ਗਿਣਤੀ, ਮੈਂ ਕਿਤੇ ਪੜ੍ਹ ਰਿਹਾ ਸੀ ਵੀ ਕੁੜੀਆਂ ਵੀ ਹੈਗੀਆਂ ਜਿਨ੍ਹਾਂ ਨੂੰ ਡਿਪੋਰਟ ਕੀਤਾ ਹੋਇਆ ਔਰ ਵੱਡੀ ਗਿਣਤੀ 'ਚ ਨੇ।
ਬਿਲਕੁਲ ਜਤਿੰਦਰ, ਕੁੜੀਆਂ ਤਾਂ ਹੈਗੀਆਂ ਨੇ ਇਸ ਦੇ ਵਿੱਚ, ਕਿਉਂਕਿ ਕੁੜੀਆਂ ਵੀ ਕਾਫੀ ਜ਼ਿਆਦਾ ਜੋ ਡੋਂਕੀ ਲਗਾਉਂਦੀ ਦਿਖਾਈ ਵੀ ਦਿੰਦੀਆਂ ਨੇ, ਜਾਂਦੀਆਂ ਵੀ ਨੇ, ਕਿਉਂਕਿ ਜਿਹੜੇ ਲੋਕ ਕਿਉਂਕਿ ਕਿਸੇ ਨਾ ਕਿਸੇ ਤਰੀਕੇ ਨਾਲ ਅਵੱਲ ਤਾਂ ਇੱਕ ਨੰਬਰ ਦੇ ਵਿੱਚ ਜਿਹੜੇ ਜਾਂਦੇ ਨੇ ਉਹਨਾਂ ਨੂੰ ਕਿਸੇ ਤਰ੍ਹਾਂ ਦੇ ਕੋਈ ਵੀ ਜੋ ਉੱਥੇ ਜਾ ਕੇ ਦਿੱਕਤ ਪਰੇਸ਼ਾਨੀ ਦਾ ਸਾਹਮਣਾ ਨਹੀਂ ਕਰਨਾ ਪੈਂਦਾ। ਲੇਕਿਨ ਜਿਹੜੇ ਲੋਕ ਜਾਂ ਜਿਹੜੇ ਚਾਹੇ ਮੁੰਡਿਆਂ ਦੀ ਗੱਲ ਕਰੀਏ ਚਾਹੇ ਕੁੜੀਆਂ ਦੀ ਗੱਲ ਕਰੀਏ ਇਦਾਂ ਜਾਂਦੇ ਨੇ, ਤਾਂ ਉਹਨਾਂ ਦੇ ਵਾਸਤੇ ਤਰਾਸਦੀ ਕਹਿ ਸਕਦੇ ਹਾਂ ਕਿ ਜਿਨ੍ਹਾਂ ਨੂੰ ਹੁਣ ਵਾਪਸ ਆਉਣਾ ਪੈਣਾ। ਤਾਂ ਇੱਕ ਇਸ ਦੇ ਵਿੱਚ ਜਤਿੰਦਰ ਅਹਿਮ ਗੱਲ ਇਹ ਵੀ ਕਵਾਂਗੇ ਕਿ ਜਿਸ ਤਰ੍ਹਾਂ ਦੇ ਨਾਲ ਪਹਿਲਾਂ ਵੀ ਗੱਲ ਹੋਈ ਸੀਗੀ ਕਿ ਇਹਨਾਂ ਦੇ ਹੱਥਾਂ ਤੇ ਪੈਰਾਂ ਦੇ ਵਿੱਚ ਬੇੜੀਆਂ ਪਾ ਕੇ ਲਿਆਂਦਾ ਉਹਨਾਂ ਨੂੰ, ਤਾਂ ਕਾਫੀ ਸਿਆਸਤ ਭਖੀ ਆ, ਕਾਫੀ ਲੋਕ ਇਸ ਦੇ ਉੱਤੇ ਕਮੈਂਟਿੰਗ ਕਰ ਰਹੇ ਨੇ। ਜੋ ਸਿਆਸਤਦਾਨ ਨੇ ਵੱਖ-ਵੱਖ ਪਾਰਟੀਆਂ ਤੋਂ ਹੈਗੇ ਨੇ, ਉਹਨਾਂ ਵੱਲੋਂ ਵੀ ਕਈ ਵੱਡੀਆਂ ਗੱਲਾਂ ਆਖੀਆਂ ਗਈਆਂ ਨੇ ਕਿ ਬੇੜੀਆਂ ਪਾ ਕੇ ਨਹੀਂ ਲਿਆਉਣਾ ਚਾਹੀਦਾ ਸੀਗਾ। ਤਾਂ ਇਸ ਵਾਰ ਇਹ ਵੇਖਣ ਵਾਲੀ ਗੱਲ ਹੈ, ਜੇਕਰ ਕੁੜੀਆਂ ਜ਼ਿਆਦਾ ਹੈਗੀਆਂ ਨੇ, ਇਦਾਂ ਅਸੀਂ ਸਰਕਾਰਾਂ, ਕੇਂਦਰ ਸਰਕਾਰ ਜ਼ਰੂਰ ਇਹ ਗੱਲਾਂ ਕਰਦੀਆਂ ਧੀਆਂ ਭੈਣਾਂ ਨੂੰ ਲੈ ਕੇ ਕਹਿ ਲਈਏ ਤਾਂ ਬੇਟੀ ਬਚਾਓ ਬੇਟੀ ਪੜਾਓ, ਬੇਟੀਆਂ ਨੂੰ ਲੈ ਕੇ ਅਹਿਮ ਦਰਜਾ ਅਹਿਮ ਸਥਾਨ ਦਿੱਤਾ ਜਾਂਦਾ ਉਹਨਾਂ ਨੂੰ। ਤਾਂ ਜੇਕਰ ਬਹੁਤ ਮਾੜੀ ਤਸਵੀਰ ਹੋਊਗੀ, ਅਵਲ ਤਾਂ ਅਸੀਂ ਚਾਹੁੰਦੇ ਹਾਂ ਕਿ ਇਹੋ ਜਿਹੀ ਤਸਵੀਰ ਨਾ ਹੋਵੇ। ਜੇਕਰ ਧੀਆਂ ਨੂੰ ਜਾਂ ਭੈਣਾਂ ਨੂੰ ਇਸ ਤਰ੍ਹਾਂ ਦੇ ਨਾਲ ਬੇੜੀਆਂ ਪਾ ਕੇ ਲਿਆਣਗੇ ਤਾਂ ਕਹਿ ਸਕਦੇ ਹਾਂ ਕਿ ਸਰਕਾਰ ਨੂੰ ਜ਼ਰੂਰ ਇਸ ਦੇ ਉੱਤੇ ਕੁਐਸਚਨਿੰਗ ਕਰਨੀ ਚਾਹੀਦੀ ਹੈ, ਵਿਦੇਸ਼ ਮੰਤਰਾਲੇ ਦੇ ਨਾਲ ਗੱਲਬਾਤ ਸਾਰੀ ਕਰਕੇ ਕਿ ਬੇੜੀਆਂ ਪਾ ਕੇ ਨਾ ਲਿਆਂਦਾ ਜਾਵੇ। ਅਗਰ ਕੋਈ ਹੈਗੇ ਨੇ, ਠੀਕ ਆ, ਗਲਤੀ ਹੁੰਦੀ ਆ ਹਰ ਇੱਕ ਕੋ, ਡੋਂਕੀ ਲਗਾ ਕੇ ਗਏ ਜਿਹੜੇ, ਤਾਂ ਹੁਣ ਉਸ ਦਾ ਮਤਲਬ ਇਹ ਨਹੀਂ ਹੈਗਾ ਕਿ ਉਹ ਇਨਸਾਨ ਨਹੀਂ ਹੈਗੇ ਜਾਂ ਫਿਰ ਉਹਨਾਂ ਦੇ ਅੰਦਰ ਫੀਲਿੰਗਸ ਨਹੀਂ ਹੈਗੀਆਂ। ਉਹਨਾਂ ਦਾ ਕਈ ਵੱਡਾ ਨੁਕਸਾਨ ਉਹਨਾਂ ਦਾ ਹੋਇਆ, ਕਿਉਂਕਿ ਇੰਨੀ ਵੱਡੀ ਅਮਾਉਂਟ ਲਗਾ ਕੇ ਦੇ ਕੇ। ਕਾਰਵਾਈ ਦੀ ਗੱਲ ਵੀ ਜ਼ਰੂਰ ਜਤਿੰਦਰ ਇਸ ਦੇ ਵਿੱਚ ਹੋਣੀ ਚਾਹੀਦੀ ਆ। ਜਿਹੜੇ ਵੀ ਇਮੀਗ੍ਰੇਸ਼ਨ ਸੈਂਟਰਸ ਹੈਗੇ ਨੇ, ਜਿੱਦਾਂ ਕਿ ਹੁਣੇ ਰਵਨੀਤ ਬਿੱਟੂ ਹੋਣਾਂ ਵੱਲੋਂ ਵੀ ਬਿਆਨ ਦਿੱਤਾ ਗਿਆ ਕਿ ਜਿਹੜੇ ਵੀ ਇਮੀਗ੍ਰੇਸ਼ਨ ਸੈਂਟਰ ਹੈਗੇ ਨੇ ਉਹਨਾਂ ਦੇ ਉੱਤੇ ਕੇਂਦਰ ਸਰਕਾਰ ਜ਼ਰੂਰ ਕਾਰਵਾਈ ਕਰਦੀ ਦਿਖਾਈ ਦੇਗੀ। ਐਨਆਈਏ ਏਜੰਸੀਆਂ ਤੱਕ ਦੀ ਗੱਲ ਕੀਤੀ ਗਈ ਹੈ ਕਿ ਉਹਨਾਂ ਦੇ ਉੱਤੇ ਜਿਹੜੀਆਂ ਜੋ ਉਹਨਾਂ ਦੀਆਂ ਫਾਈਲਾਂ ਖੋਲ੍ਹ ਦਿੱਤੀਆਂ ਜਾਣਗੀਆਂ, ਉਹਨਾਂ ਦੇ ਉੱਤੇ ਜਿਹੜੀ ਬਣਦੀ ਕਾਰਵਾਈ ਆ ਉਹ ਠੋਕ ਵਜਾ ਕੇ ਕੀਤੀ ਜਾਏਗੀ।
ਜੀ।
ਜੀ।
ਬਹੁਤ ਬਹੁਤ ਸ਼ੁਕਰੀਆ ਅਕਸ਼ੇ। ਅੱਜ ਦਾ ਨੰਬਰ 119 ਆ ਔਰ ਇਹ ਉਹ ਗੇਟ ਹੈ ਜਿੱਥੇ ਆਪਾਂ ਕਹਿੰਦੇ ਆ ਅਰਾਈਵਲ ਗੇਟ ਹੈ। ਪਿੱਛੇ ਜੇ ਮੈਂ ਤਸਵੀਰ ਤੁਹਾਨੂੰ ਦਿਖਾ ਸਕਾਂ, ਇਸ ਅਰਾਈਵਲ ਗੇਟ ਦੇ ਥਰੂ ਇਸ ਵਾਰ ਕਿਹਾ ਜਾ ਰਿਹਾ, ਕਿਉਂਕਿ ਸੀਐਮ ਭਗਵੰਤ ਮਾਨ ਦੇ ਵੱਲੋਂ ਇਹ ਕਿਹਾ ਗਿਆ ਸੀ ਕਿ ਜੇਕਰ ਲੈ ਕੇ ਆਉਣਾ ਤੇ ਇਸ ਆਗਮਨ ਗੇਟ ਤੋਂ, ਕਿਉਂਕਿ ਇੱਥੋਂ ਦੇਖੋ ਵੀ ਆਮ ਬੰਦੇ ਜਿਹੜੇ ਨੇ, ਜਿਵੇਂ ਸਾਡੇ ਰਿਸ਼ਤੇਦਾਰ ਹੋਣ, ਤੁਹਾਡੇ ਰਿਸ਼ਤੇਦਾਰ ਹੋਣ, ਜੇ ਤੁਸੀਂ ਲੈਣ ਆਉਂਦੇ ਹੋ, ਰਿਸੀਵ ਕਰਨ ਆਉਂਦੇ ਹੋ, ਤਾਂ ਇਸ ਗੇਟ ਤੋਂ ਉੱਪਰ ਜਿਹੜਾ ਜਿੱਥੇ ਲਿਖਿਆ ਹੋਇਆ ਅਰਾਈਵਲ, ਉਸ ਗੇਟ ਤੋਂ ਹੀ ਬਾਹਰ ਆਉਂਦੇ। ਔਰ ਇਸ ਵਾਰ ਕਿਹਾ ਜਾ ਰਿਹਾ, ਕਿਉਂਕਿ ਪਿਛਲੀ ਵਾਰ ਇਹਨਾਂ ਨੂੰ ਬਾਹਰਲੇ ਗੇਟ ਤੋਂ ਨਹੀਂ ਕੱਢਿਆ ਗਿਆ ਸੀਗਾ, ਔਰ ਇਸ ਵਾਰ ਕਿਹਾ ਜਾ ਰਿਹਾ ਵੀ ਸ਼ਾਇਦ 119 ਜਿਹੜੇ ਨੇ ਉਹਨਾਂ ਨੂੰ ਇੱਥੋਂ ਦੀ ਕੱਢਿਆ ਜਾਏਗਾ, ਕਿਉਂਕਿ ਸੀਐਮ ਭਗਵੰਤ ਮਾਨ ਯਾਨੀ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਇਸ ਵਾਰ ਵਿੱਚ ਇਨਵੋਲਵ ਹੈ ਔਰ ਲਗਾਤਾਰ ਉਹ ਇਹ ਗੱਲਾਂ ਕਹਿ ਰਹੇ ਸੀਗੇ ਵੀ ਜੇਕਰ ਤੁਸੀਂ ਡਿਪੋਰਟ ਕਰ ਰਹੇ ਹੋ ਤਾਂ ਉਹਨਾਂ ਦਾ ਬਣਦਾ ਹੱਕ ਉਹਨਾਂ ਨੂੰ ਉਹਨਾਂ ਦੇ ਮੁਲਕ 'ਚ ਮਿਲਣਾ ਚਾਹੀਦਾ। ਜਿਵੇਂ ਉਹਨਾਂ ਨੇ ਕਿਹਾ ਸੀਗਾ ਵੀ ਮੈਂ ਜਿਹੜਾ ਆ ਜੇਕਰ ਆਪ ਜਾਵਾਂਗਾ, ਮੈਂ ਉਹਨਾਂ ਨੂੰ ਦਰਬਾਰ ਸਾਹਿਬ ਵੀ ਲੈ ਕੇ ਜਾਵਾਂਗਾ, ਉਹਨਾਂ ਦੇ ਮੁੜ ਵਸੇਬੇ ਦੀ ਵੀ ਗੱਲ ਕਰਾਂਗਾ। ਪਰ ਸਵਾਲ ਇੱਥੇ ਖੜਾ ਹੁੰਦਾ ਵੀ ਕੀ ਸਰਕਾਰਾਂ ਨੂੰ ਕਾਰਵਾਈ ਕਰਨੀ ਚਾਹੀਦੀ ਹੈ? ਕੇਂਦਰ ਸਰਕਾਰ ਦੇ ਜਿਹੜੇ ਨੁਮਾਇੰਦੇ ਸੀ ਰਵਨੀਤ ਬਿੱਟੂ, ਕਹਿੰਦੇ ਤਾਂ ਸੀਗੇ ਵੀ ਜਿਹੜੇ ਫਰਜ਼ੀ ਏਜੰਟ ਆ ਉਹਨਾਂ ਦੇ ਉੱਤੇ ਅਸੀਂ ਕਾਰਵਾਈ ਕਰਾਂਗੇ। ਕੀ ਉਹਨਾਂ ਦੀ ਕਾਰਵਾਈ ਜਿਹੜੀ ਹੈ ਹੋਏਗੀ ਤਾਂ ਜੋ ਜਿਹੜਾ ਕਰੇਜ਼ ਆ, ਖਾਸ ਕਰਕੇ ਡੌਂਕੀ ਦਾ ਕਰੇਜ਼ ਹੈ ਜਾਂ ਕਿਸੇ ਕਹਿ ਲਈਏ ਕਿ ਹੋਰ ਗੈਰ ਕਾਨੂੰਨੀ ਤਰੀਕੇ ਨਾਲ ਜਾਣ ਦਾ ਕਰੇਜ਼ ਹੈ, ਉਹ ਖਤਮ ਹੋਏਗਾ? ਇਹ ਤਾਂ ਸਮਾਂ ਦੱਸੇਗਾ, ਪਰ ਫਿਲਹਾਲ ਅਸੀਂ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ ਕਿ ਇਹ ਗੇਟ ਹੈ ਜਿੱਥੋਂ ਦੀ ਕੁਝ ਸਮਾਂ ਹੋਰ ਲੱਗੇਗਾ ਤੇ ਸ਼ਾਇਦ ਇਸ ਵਾਰ ਕਿਉਂਕਿ ਬਣਦੇ ਮਾਨ ਸਨਮਾਨ ਦੇ ਨਾਲ ਉਹਨਾਂ ਨੂੰ ਲੈ ਕੇ ਆਇਆ ਜਾ ਸਕਦਾ ਆ। ਇਹ ਤਸਵੀਰ ਜਿਹੜਾ ਆ ਸ੍ਰੀ ਅੰਮ੍ਰਿਤਸਰ Airport ਦੀ ਹੈ, ਸ੍ਰੀ ਗੁਰੂ ਰਾਮਦਾਸ ਜੀ Airport ਦੀ ਤਸਵੀਰ ਹੈ ਔਰ ਇਸ ਵਾਰ ਸ਼ਾਇਦ ਉਹ ਤਸਵੀਰ ਜਿਹੜੀ ਹੈ ਕੁਝ ਅਲੱਗ ਹੋਵੇ ਔਰ ਅਲੱਗ ਤਸਵੀਰ ਜਿਹੜੀ ਹੈ ਉਸ ਨੂੰ ਲੈ ਕੇ ਅਸੀਂ ਸਾਰੇ ਉਮੀਦ ਕਰਦੇ ਹਾਂ, ਕਿਉਂਕਿ ਬੇੜੀਆਂ 'ਚ ਜਕੜਨਾ ਕੋਈ ਹੱਲ ਨਹੀਂ ਹੈਗਾ ਔਰ ਜੇਕਰ ਬੇੜੀਆਂ 'ਚ ਜਕੜਿਆ ਵੀ ਜਾਂਦਾ ਹੈ ਉਹ ਤਾਂ ਉਹਨਾਂ ਦੇ ਮੁਲਕਾਂ ਦੇ ਅੰਦਰ ਨਹੀਂ ਇਹ ਸਭ ਕੁਝ ਹੋਣਾ ਚਾਹੀਦਾ। ਫਿਲਹਾਲ ਮੈਂ ਲਗਾਤਾਰ ਅਸੀਂ ਤੁਹਾਨੂੰ ਇਹ ਤਸਵੀਰ ਦਿਖਾ ਰਹੇ ਹਾਂ ਔਰ ਬਹੁਤ ਜਲਦ ਇਹ ਕਲੀਅਰ ਹੋ ਜਾਏਗਾ ਕਿ ਇਹ ਉਹੀ ਗੇਟ ਹੈ ਜਿੱਥੋਂ ਰਿਲੀਜ਼ ਹੋਣਗੇ ਉਹ ਜਿਹੜੇ ਗੈਰ ਕਾਨੂੰਨੀ ਜਿਨ੍ਹਾਂ ਨੂੰ ਡਿਪੋਰਟ ਕੀਤਾ ਗਿਆ ਆ। ਔਰ ਦੇਖਣਾ ਇਹ ਹੋਏਗਾ ਕਿ ਕਦੋਂ, ਕਿਸ ਤਰੀਕੇ ਦੇ ਨਾਲ, ਕਿਉਂਕਿ ਜਿਹੜਾ ਸਮਾਂ ਆ ਉਹ ਫਲੈਟ ਲਾਈਨ ਦਾ ਉਹ ਬਸ ਕੁਝ ਹੀ ਸਮਾਂ ਰਹਿ ਗਿਆ। ਕੀ ਹੈ ਅੱਜ ਦੀ ਪੂਰੀ ਸਟੇਟਸ? ਮੇਰੇ ਨਾਲ ਸਾਡੇ ਜਿਹੜੇ ਅੰਮ੍ਰਿਤਸਰ ਤੋਂ ਬਿਊਰੋ ਨੇ ਅਕਸ਼ੇ ਨੇ। ਅਕਸ਼ੇ, ਇਹ ਦੂਸਰੀ ਫਲਾਈਟ ਆ ਔਰ ਇਸ ਫਲਾਈਟ ਦੇ ਵਿੱਚ ਨੰਬਰ ਵੀ ਦੇਖਿਆ ਜਾਵੇ ਤਾਂ 67 ਦੇ ਕਰੀਬ ਜਿਹੜੇ ਆ ਉਹ ਪੰਜਾਬੀ ਆ ਔਰ ਇਸ ਵਾਰ ਕਿਹਾ ਵੀ ਜਾਂਦਾ ਕੁੜੀਆਂ ਵੀ ਬਹੁਤ ਆ ਇਹਦੇ ਵਿੱਚ। ਕੁਝ ਪਤਾ ਲੱਗਾ ਅੰਦਰੋਂ?
ਬਿਲਕੁਲ ਜਤਿੰਦਰ, ਜੇਕਰ ਅਸੀਂ ਇਸ ਫਲਾਈਟ ਦੀ ਗੱਲ ਕਰੀਏ, ਪਹਿਲਾਂ ਦੀ ਵੀ ਗੱਲ, ਪਹਿਲੀ ਵਾਰ ਜਦੋਂ 5 ਤਰੀਕ ਵਾਲੇ ਦਿਨ ਜਦੋਂ ਫਲਾਈਟ ਆਣੀ ਸੀਗੀ ਤਾਂ ਕਾਫੀ ਮਾਹੌਲ ਜਿਹੜਾ ਭਖਿਆ ਸੀਗਾ, ਸਿਆਸਤਦਾਨ ਜਿਹੜੇ ਆਪੋ ਆਪਣੀ ਸਿਆਸਤ ਕਰਦੇ ਦਿਖਾਈ ਦਿੱਤੇ, ਲੇਕਿਨ ਉਸ ਤੋਂ ਬਾਅਦ ਇੱਕ ਇਹ ਗੱਲ ਜ਼ਰੂਰ ਫੜੀ ਗਈ, ਇਹ ਮੁੱਦਾ ਬਣਾ ਦਿੱਤਾ ਗਿਆ ਕਿ ਪੰਜਾਬ ਦੇ ਵਿੱਚ ਖਾਸ ਕਰਕੇ ਗੁਰੂ ਨਗਰੀ ਹੀ ਕਿਉਂ, ਗੁਰੂ ਨਗਰੀ ਦੇ ਵਿੱਚ ਹੀ ਕਿਉਂ ਜਿਹੜਾ ਅਮਰੀਕਾ ਦਾ ਜੋ ਯੂਐਸ ਦਾ ਜੋ ਕਹਿ ਲਈਏ ਕਿ ਫਲਾਈਟ ਜਿਹੜੀ ਹੈ ਇੱਥੇ ਕਿਉਂ Land ਕੀਤੀ, ਕਿਉਂ ਆਰਮੀ ਇੱਥੇ ਪਹੁੰਚੀ, ਕਿਸ ਤਰ੍ਹਾਂ ਦਾ, ਕਿਉਂਕਿ ਇਸ ਚੀਜ਼ ਨੂੰ ਲੈ ਕੇ ਕਿਹਾ ਜਾ ਰਿਹਾ ਸੀਗਾ ਕਿ ਦਿੱਲੀ ਦੇ ਵਿੱਚ ਕਰ ਸਕਦੇ ਸੀਗੇ Land, ਉੱਥੋਂ ਅਸੀਂ ਲੈ ਕੇ ਆਉਂਦੇ, ਕਿਉਂਕਿ ਸੀਐਮ ਭਗਵੰਤ ਸਿੰਘ ਮਾਨ ਹੋਣਾ ਵੱਲੋਂ ਵੀ ਇਹ ਗੱਲ
Land ਕਰੇਗੀ। ਪਰ ਇਸ ਵਾਰ ਸਿਆਸਤ ਬਹੁਤ ਜ਼ੋਰਾਂ ਸ਼ੋਰਾਂ ਦੇ ਉੱਤੇ ਆ, ਕਿਉਂਕਿ ਇਸ ਵਾਰ ਇਹ ਕਿਹਾ ਜਾ ਰਿਹਾ ਕਿ ਪੰਜਾਬ ਹੀ ਕਿਉਂ ਚੁਣਿਆ ਜਾ ਰਿਹਾ, ਨੈਸ਼ਨਲ ਕੈਪੀਟਲ ਦਿੱਲੀ ਦੇ ਵਿੱਚ ਕਿਉਂ ਨਹੀਂ ਉਤਾਰਿਆ ਜਾ ਰਿਹਾ। ਪਹਿਲੀ ਵਾਰ ਜਿਹੜਾ C-17 ਸੀ ਉਹ ਇੱਥੇ ਉਤਾਰਿਆ ਗਿਆ, ਦੂਸਰੀ ਵਾਰ ਵੀ ਇੱਥੇ ਉਤਾਰਿਆ ਗਿਆ, ਪਰ ਇਸ ਵਾਰ ਜਦੋਂ ਉਤਾਰਨਾ ਆ ਤਾਂ ਸਿਆਸਤ ਬਹੁਤ ਤੇਜ਼ ਹੈ, ਕਿਉਂਕਿ ਪੰਜਾਬ ਸੀਐਮ ਭਗਵੰਤ ਮਾਨ ਉਹਨਾਂ ਨੇ ਦੋ ਵਾਰ ਪ੍ਰੈਸ ਕਾਨਫਰੰਸ ਕਰਕੇ ਸੰਬੋਧਨ ਕਰ ਦਿੱਤਾ ਔਰ ਇਹ ਵੀ ਕਿਹਾ ਕਿ ਪੰਜਾਬ ਦੇ ਵਿੱਚ ਹੀ ਕਿਉਂ, ਪੰਜਾਬ ਨੂੰ ਜਿੱਥੇ ਅਸੀਂ ਕਹਿੰਦੇ ਆ ਵੀ ਇਹ ਅੰਮ੍ਰਿਤਸਰ ਸ਼ਹਿਰ ਗੋਲਡਨ ਟੈਂਪਲ ਯਾਨੀ ਕਿ ਦਰਬਾਰ ਸਾਹਿਬ ਦੇ ਲਈ ਜਾਣਿਆ ਜਾਂਦਾ ਹੈ, ਉਦੋਂ ਇੱਥੇ ਇਸ ਨੂੰ ਕਿਸ ਗੱਲ ਦਾ ਠੱਪਾ ਜਿਹੜਾ ਉਹ ਲਾਉਣਾ ਚਾਹੁੰਦੇ ਆ। ਉਧਰੋਂ ਕੇਂਦਰ ਸਰਕਾਰ ਦਾ ਵੱਖਰਾ ਰੁਤਬਾ। ਫਿਲਹਾਲ ਕੀ ਹੈ ਅੱਜ ਦੀ ਪੂਰੀ ਸਟੇਟਸ? ਮੇਰੇ ਨਾਲ ਸਾਡੇ ਜਿਹੜੇ ਅੰਮ੍ਰਿਤਸਰ ਤੋਂ ਬਿਊਰੋ ਨੇ ਅਕਸ਼ੇ ਨੇ। ਅਕਸ਼ੇ, ਇਹ ਦੂਸਰੀ ਫਲਾਈਟ ਆ ਔਰ ਇਸ ਫਲਾਈਟ ਦੇ ਵਿੱਚ ਨੰਬਰ ਵੀ ਦੇਖਿਆ ਜਾਵੇ ਤਾਂ 67 ਦੇ ਕਰੀਬ ਜਿਹੜੇ ਆ ਉਹ ਪੰਜਾਬੀ ਆ ਔਰ ਇਸ ਵਾਰ ਕਿਹਾ ਵੀ ਜਾਂਦਾ ਕੁੜੀਆਂ ਵੀ ਬਹੁਤ ਆ ਇਹਦੇ ਵਿੱਚ। ਕੁਝ ਪਤਾ ਲੱਗਾ ਅੰਦਰੋਂ?
ਬਿਲਕੁਲ ਜਤਿੰਦਰ, ਜੇਕਰ ਅਸੀਂ ਇਸ ਫਲਾਈਟ ਦੀ ਗੱਲ ਕਰੀਏ, ਇਹਨਾਂ ਦੀ ਵੀ ਗੱਲ, ਪਹਿਲੀ ਵਾਰ ਜਦੋਂ 5 ਤਰੀਕ ਵਾਲੇ ਦਿਨ ਜਦੋਂ ਫਲਾਈਟ ਆਣੀ ਸੀਗੀ ਤਾਂ ਕਾਫੀ ਮਾਹੌਲ ਜਿਹੜਾ ਭਖਿਆ ਸੀਗਾ, ਸਿਆਸਤਦਾਨ ਜਿਹੜੇ ਆਪੋ ਆਪਣੀ ਸਿਆਸਤ ਕਰਦੇ ਦਿਖਾਈ ਦਿੱਤੇ, ਲੇਕਿਨ ਉਸ ਤੋਂ ਬਾਅਦ ਇੱਕ ਇਹ ਗੱਲ ਜ਼ਰੂਰ ਫੜੀ ਗਈ, ਇਹ ਮੁੱਦਾ ਬਣਾ ਦਿੱਤਾ ਗਿਆ ਕਿ ਪੰਜਾਬ ਦੇ ਵਿੱਚ ਖਾਸ ਕਰਕੇ ਗੁਰੂ ਨਗਰੀ ਹੀ ਕਿਉਂ, ਗੁਰੂ ਨਗਰੀ ਦੇ ਵਿੱਚ ਹੀ ਕਿਉਂ ਜਿਹੜਾ ਅਮਰੀਕਾ ਦਾ ਜੋ ਯੂਐਸ ਦਾ ਜੋ ਕਹਿ ਲਈਏ ਕਿ ਫਲਾਈਟ ਜਿਹੜੀ ਹੈ ਇੱਥੇ ਕਿਉਂ Land ਕੀਤੀ, ਕਿਉਂ ਆਰਮੀ ਇੱਥੇ ਪਹੁੰਚੀ, ਕਿਸ ਤਰ੍ਹਾਂ ਦਾ, ਕਿਉਂਕਿ ਇਸ ਚੀਜ਼ ਨੂੰ ਲੈ ਕੇ ਕਿਹਾ ਜਾ ਰਿਹਾ ਸੀਗਾ ਕਿ ਦਿੱਲੀ ਦੇ ਵਿੱਚ ਕਰ ਸਕਦੇ ਸੀਗੇ Land, ਉੱਥੋਂ ਅਸੀਂ ਲੈ ਕੇ ਆਉਂਦੇ, ਕਿਉਂਕਿ ਸੀਐਮ ਭਗਵੰਤ ਸਿੰਘ ਮਾਨ ਹੋਣਾ ਵੱਲੋਂ ਵੀ ਇਹ ਗੱਲ ਆਖੀ ਗਈ ਹੈ, ਉਹਨਾਂ ਵੱਲੋਂ ਵੀ ਕਿਹਾ ਗਿਆ ਕਿ ਜੇਕਰ ਤੁਸੀਂ ਅੰਬਾਲੇ ਜਾਂ ਫਿਰ ਦਿੱਲੀ ਤੁਸੀਂ ਫਲਾਈਟ ਉਤਾਰੋ ਤੇ ਅਸੀਂ ਬੜੇ ਸਤਿਕਾਰ ਦੇ ਨਾਲ ਆਪਣੇ ਪੰਜਾਬੀਆਂ ਨੂੰ ਲੈ ਕੇ ਆਵਾਂਗੇ। ਤਾਂ ਇਹ ਕਹਿ ਸਕਦੇ ਹਾਂ ਕਿ ਜਿੱਦਾਂ ਪਿਛਲੀ ਵਾਰ ਜੋ 33 ਜੋ ਪੰਜਾਬੀ ਸੀਗੇ ਜਿਨ੍ਹਾਂ ਨੂੰ ਜੇ ਕਹਿ ਸਕਦੇ ਹਾਂ ਕਿ ਬੜੇ ਸਤਿਕਾਰ ਦੇ ਨਾਲ ਸਰਕਾਰ ਵੱਲੋਂ ਇੱਥੇ ਸਤਿਕਾਰ ਵੀ ਦਿੱਤਾ ਗਿਆ, ਕਿਉਂਕਿ ਆਪਾਂ ਉਸ ਦਿਨ ਵੀ ਇਹ ਗੱਲ ਕਰ ਰਹੇ ਸੀਗੇ ਕਿ ਇੱਕ ਇਹਨੂੰ ਆਪਾਂ ਖਬਰ ਨਹੀਂ ਕਹਿ ਸਕਦੇ, ਤਰਾਸਦੀ ਕਹਿ ਸਕਦੇ ਹਾਂ ਉਹਨਾਂ ਲੋਕਾਂ ਲਈ ਜਿਨ੍ਹਾਂ ਨੇ 40-40, 50-50 ਲੱਖ ਲਾ ਕੇ ਆਪਣੇ ਘਰ-ਬਾਰ ਗਹਿਣੇ ਧਰ ਕੇ ਬਾਹਰ ਗਏ, ਲੇਕਿਨ ਬਾਹਰੋਂ ਦੀ ਜਿਸ ਤਰ੍ਹਾਂ ਡਿਪੋਰਟ ਹੋ ਕੇ ਇੱਥੇ ਆ ਰਹੇ, ਕਿਉਂਕਿ ਜਿੱਦਾਂ ਆਪਾਂ ਕੁਝ ਲੋਕ ਜੋ ਡਿਪੋਰਟ ਹੋ ਕੇ ਆਏ ਉਹਨਾਂ ਦੇ ਨਾਲ ਵੀ ਆਪਾਂ ਗੱਲ ਕੀਤੀ ਤਾਂ ਉਹਨਾਂ ਦਾ ਵੀ ਇਹੀ ਕਹਿਣਾ ਸੀਗਾ ਕਿ ਸਾਨੂੰ ਦੱਸਿਆ ਨਹੀਂ ਗਿਆ ਕਿ ਤੁਹਾਨੂੰ ਵਾਪਸ ਇੰਡੀਆ ਲੈ ਕੇ ਜਾ ਰਹੇ ਹਾਂ।
ਅੱਛਾ, ਇੱਕ ਗੱਲ ਇਹ ਵੀ ਆ ਵੀ ਇਸ ਵਾਰ ਸਿਆਸਤ ਬੜੀ ਗਰਮੀ ਹੋਈ ਆ। ਆਮ ਆਦਮੀ ਪਾਰਟੀ ਦੇ ਖੁਦ ਆਪਾਂ ਕਹਿ ਲਈਏ ਕਿ ਜਿਹੜੇ ਪੰਜਾਬ ਦੇ ਸਭ ਤੋਂ ਚੋਟੀ ਦੇ ਲੀਡਰ ਨੇ ਸਰਦਾਰ ਭਗਵੰਤ ਸਿੰਘ ਮਾਨ ਸੀਐਮ ਆਪ ਇੱਥੇ ਆ ਗਏ ਨੇ। ਉਧਰੋਂ ਹੁਣ ਬੀਜੇਪੀ ਵਾਲਿਆਂ ਨੂੰ ਲੱਗਦਾ ਸੀ ਉਹਨਾਂ ਨੇ ਆਪਣੇ ਰੇਲਵੇ ਮਿਨਿਸਟਰ ਜਿਹੜੇ ਰਾਜ ਰੇਲ ਮਿਨਿਸਟਰ ਨੇ ਰਵਨੀਤ ਬਿੱਟੂ, ਉਹਨਾਂ ਨੇ ਹੁਣੇ ਚੰਦ ਕੁ ਮਿੰਟ ਪਹਿਲਾਂ ਇੱਥੋਂ ਹੋ ਕੇ ਗਏ ਨੇ। ਇਹ ਇਸ ਵਾਰ ਲੱਗਦਾ ਵੀ ਸਿਆਸਤ ਵਾਕਈ ਗਰਮਾ ਗਈ, ਉਹ ਉਹਦਾ ਕ੍ਰੈਡਿਟ ਲੈਣਾ ਚਾਹੁੰਦਾ, ਉਹਦਾ ਕ੍ਰੈਡਿਟ।
ਬਿਲਕੁਲ ਜਤਿੰਦਰ, ਇਸ ਦੇ ਵਿੱਚ ਇੱਕ ਗੱਲ ਤਾਂ ਪੱਕੀ ਆ, ਇਹ ਪਹਿਲਾਂ ਆਪਾਂ ਕਹਿ ਸਕਦੇ ਸੀਗੇ ਕਿ ਇੱਕ ਜਦੋਂ ਬਾਹਰੋਂ ਦੀ ਜਦੋਂ ਕਹਿ ਸਕਦੇ ਭਾਰਤੀ ਵਾਪਸ ਆਉਂਦੇ ਸੀਗੇ, ਭਾਰਤੀ ਜਦੋਂ ਇੱਥੇ ਲੋਕ ਪਹੁੰਚੇ ਤਾਂ ਇੱਕ ਜੋ ਆਪਾਂ ਉਹਨਾਂ ਨੂੰ ਮਿਲ ਕੇ ਜਾਂ ਸਰਕਾਰ ਦੇ ਨੁਮਾਇੰਦੇ ਉਸ ਦਿਨ ਵੀ ਪਹੁੰਚੇ ਸੀਗੇ, ਤਾਂ ਇੱਕ ਜੋ ਉਹਨਾਂ ਦੇ ਨਾਲ ਦੁੱਖ ਜੋ ਪ੍ਰਗਟ ਕਰ ਸਕਦੇ, ਲੇਕਿਨ ਕਿਤੇ ਨਾ ਕਿਤੇ ਉਸ ਤੋਂ ਬਾਅਦ ਹੁਣ ਇਹ ਇੱਕ ਸਿਆਸਤ ਦਾ ਅਖਾੜਾ ਬਣ ਚੁੱਕਾ ਹੈ, ਕਿਉਂਕਿ ਕਾਂਗਰਸੀ ਵੀ ਇੱਥੇ ਪਹੁੰਚ ਰਹੇ ਨੇ, ਬੀਜੇਪੀ ਵੀ ਪਹੁੰਚ ਰਹੀ ਹੈ, ਸੀਐਮ ਜੋ ਭਗਵੰਤ ਸਿੰਘ ਮਾਨ ਹੈਗੇ ਨੇ ਉਹਨਾਂ ਵੱਲੋਂ ਤਾਂ ਸਾਰੇ ਅਰੇਂਜਮੈਂਟਸ ਤੱਕ ਦੇਖੇ ਗਏ ਨੇ ਕਿ ਇੱਥੇ ਦੇ ਕਿੱਦਾਂ ਦੇ ਅਰੇਂਜ ਹੈਗੇ, ਕਿਉਂਕਿ ਜ਼ਿੰਮੇਵਾਰੀ ਵੀ ਉਹਨਾਂ ਦੀ ਬਣਦੀ, ਉਹਨਾਂ ਦੀ ਸੂਬੇ ਦੇ ਵਿੱਚ ਸਰਕਾਰ ਹੈਗੀ ਆ। ਲੇਕਿਨ ਇਸ ਤੋਂ ਇਲਾਵਾ ਦੂਜੀ ਪਾਰਟੀਆਂ ਦੀ ਗੱਲ ਕਰੀਏ ਤਾਂ ਜਾਂ ਫਿਰ ਅਸੀਂ ਗੱਲ ਕਰੀਏ ਕਿ ਸ਼੍ਰੋਮਣੀ ਕਮੇਟੀ ਦੀ ਵੀ, ਸ਼੍ਰੋਮਣੀ ਕਮੇਟੀ ਵੀ ਇਸ ਦੇ ਵਿੱਚ ਆਪਣੀ ਬਿਆਨਬਾਜ਼ੀ ਕਰਦੀ ਦਿਖਾਈ ਦੇ ਰਹੀ ਹੈ। ਤਾਂ ਕਿਤੇ ਨਾ ਕਿਤੇ ਹਰ ਕੋਈ ਆਪਣਾ ਆਪਣਾ ਚਿਹਰਾ ਚਮਕਾਉਣ ਪਿੱਛੇ ਲੱਗਾ ਹੋਇਆ। ਜਤਿੰਦਰ, ਇਹ ਚੀਜ਼ ਦੇ ਵਿੱਚ ਵੱਡੀ ਜੋ ਕਹਿ ਸਕਦੇ, ਕਿਉਂਕਿ ਜਿਹੜੇ ਨੌਜਵਾਨ ਹੈਗੇ ਆ, ਜਿਹੜੇ ਨੌਜਵਾਨ, ਜਿਹੜੇ ਲੋਕ ਬਾਹਰ ਗਏ ਸੀਗੇ, 40-40, 50-50 ਲੱਖ ਲਾ ਕੇ ਗਏ ਸੀਗੇ, ਤਾਂ ਉਹਨਾਂ ਦਾ ਇੰਨਾ ਜ਼ਿਆਦਾ ਨੁਕਸਾਨ ਹੋਇਆ, ਕਿਉਂਕਿ ਇੱਕ ਆਸ ਹੁੰਦੀ ਆ ਬਾਹਰ ਜਾ ਰਹੇ ਆ, ਘਰ ਦਾ ਮਾਹੌਲ, ਕਿਉਂਕਿ ਕਿਸੇ ਦਾ ਦਿਲ ਨਹੀਂ ਕਰਦਾ ਆਪਣਾ ਦੇਸ਼ ਛੱਡ ਕੇ, ਆਪਣਾ ਘਰ ਛੱਡ ਕੇ ਬਾਹਰ ਜਾਣ ਦਾ। ਇੱਕ ਠੀਕ ਆਪਣੇ ਘਰ ਦੇ ਹਾਲਾਤ ਠੀਕ ਆ, ਆਪਣੇ ਸੁਪਨੇ ਪੂਰੇ ਕਰਨ ਵਾਸਤੇ ਬਾਹਰ ਦਾ ਰੁਖ ਕੀਤਾ ਜਾਂਦਾ। ਠੀਕ ਆ, ਤਰੀਕਾ ਗਲਤ ਸੀਗਾ ਜੋ ਡੋਂਕੀ ਲਗਾਣੀ, ਕਿਉਂਕਿ ਇੱਕ ਡੋਂਕੀ ਨੂੰ ਵੀ ਕਾਫੀ ਜ਼ਿਆਦਾ ਅਸੀਂ ਤਵੱਜੋ ਪੰਜਾਬੀ ਵੀ ਜਾਂ ਫਿਰ ਬਾਹਰ ਦੇ ਵੀ ਆਪਾਂ ਗੱਲ ਕਰੀਏ, ਹਿਮਾਚਲ ਤੋਂ, ਹਰਿਆਣੇ ਤੋਂ, ਜੰਮੂ ਕਸ਼ਮੀਰ ਤੋਂ ਲੋਕ ਜਿਹੜੇ ਜਾਂਦੇ ਨੇ, ਤਾਂ ਉਹਨਾਂ ਵੱਲੋਂ ਡੋਂਕੀ ਨੂੰ ਲੈ ਕੇ ਜ਼ਰੂਰ ਇਹ ਚੀਜ਼ ਇੱਕ, ਕਿਉਂਕਿ ਇੱਕ ਨਾ ਫਿਲਮ ਵੀ ਆਈ ਸੀ ਜਤਿੰਦਰ, ਤੁਹਾਨੂੰ ਸ਼ਾਇਦ ਯਾਦ ਹੋਊਗਾ, ਐਮੀ ਵਿਰਕ ਦੀ, ਉਸ ਦੇ ਵਿੱਚ ਵੀ ਇਹ ਮੈਸੇਜ ਦਿੱਤਾ ਗਿਆ ਸੀਗਾ ਕਿ ਡੋਂਕੀ ਨਹੀਂ ਲਗਾਣੀ ਚਾਹੀਦੀ, ਜਿੰਨੇ ਵੀ ਜਾਣਾ ਸਿੱਧੇ ਤਰੀਕੇ ਸਿੱਧੇ ਰਾਹ ਜਾਵੇ, ਕਿਉਂਕਿ 40 ਤੋਂ 50 ਲੱਖ ਬੜੀ ਵੱਡੀ ਅਮਾਉਂਟ ਹੁੰਦੀ ਆ, ਪੂਰੀ ਉਮਰ ਲੱਗ ਜਾਂਦੀ ਆ ਇੱਕ ਮਿਡਲ ਕਲਾਸ ਫੈਮਿਲੀ ਵਾਸਤੇ ਉਹ ਜੋੜਨੀ।
ਅੱਛਾ, ਨੰਬਰ ਦੇਖ ਲਈਏ, ਕਹਿੰਦੇ ਇਸ ਵਾਰ ਕੁੜੀਆਂ ਦੀ ਗਿਣਤੀ ਵੀ ਇਹਦੇ ਵਿੱਚ 67 ਪੰਜਾਬੀ ਨੇ, ਔਰ ਪੰਜਾਬ ਦੇ ਕਿਹੜੇ-ਕਿਹੜੇ ਜ਼ਿਲ੍ਹਿਆਂ ਤੋਂ ਖਾਸਾ ਜੇ ਨੰਬਰ ਦੇਖਿਆ ਜਾਵੇ ਤੇ ਉਹ ਹੈਗੇ ਨੇ?
ਜੀ ਜਤਿੰਦਰ, ਅਸੀਂ ਜਾਣਕਾਰੀ ਜ਼ਰੂਰ ਸਾਂਝੀ ਕਰਨੀ ਚਾਹਾਂਗੇ ਕਿ ਇਸ ਵਾਰ 119 ਜਿਹੜੇ ਭਾਰਤੀ ਨੇ ਉਹ ਵਾਪਸ ਆ ਰਹੇ ਨੇ ਇਸ ਫਲਾਈਟ ਰਾਹੀਂ। ਤਾਂ ਇਸ ਦੇ ਵਿੱਚ ਵਿਸ਼ੇਸ਼ ਤੌਰ ਦੇ ਉੱਤੇ ਜੇਕਰ ਆਪਾਂ ਗੱਲ ਕਰੀਏ ਤਾਂ 67 ਜੋ ਨੇ ਉਹ ਪੰਜਾਬੀ ਨੇ, ਜਿਸ ਦੇ ਵਿੱਚੋਂ ਅੰਮ੍ਰਿਤਸਰ ਤੋਂ 6 ਨੇ, ਹੁਸ਼ਿਆਰਪੁਰ ਤੋਂ 10 ਨੇ, ਪਟਿਆਲੇ ਤੋਂ 7 ਨੇ, ਕਪੂਰਥਲੇ ਤੋਂ 10 ਨੇ, ਗੁਰਦਾਸਪੁਰ ਤੋਂ 11 ਨੇ, ਜਲੰਧਰ ਤੋਂ 5 ਨੇ, ਫਿਰੋਜ਼ਪੁਰ ਤੋਂ 4 ਨੇ, ਸੰਗਰੂਰ ਤੋਂ 4 ਨੇ, ਤਾਂ ਤਰਨਤਾਰਨ ਤੇ ਮੋਹਾਲੀ ਤੋਂ ਤਿੰਨ ਤਿੰਨ ਦੋਵਾਂ ਜਗ੍ਹਾ ਤੋਂ ਹੈਗੇ ਨੇ। ਤਾਂ ਜੇ ਰੋਪੜ, ਮੋਗਾ ਜਾਂ ਫਤਿਹਗੜ੍ਹ ਸਾਹਿਬ ਦੀ ਗੱਲ ਕਰ ਲਈਏ, ਫਰੀਦਕੋਟ ਦੀ ਜਾਂ ਲੁਧਿਆਣੇ ਦੀ ਗੱਲ ਕਰ ਲਈਏ, ਤਾਂ ਹਰ ਇੱਕ ਜ਼ਿਲ੍ਹੇ ਤੋਂ ਇੱਕ ਇੱਕ ਜੋ ਵਿਅਕਤੀ ਜੋ ਇਸ 67 ਜਣਿਆਂ ਦੇ ਵਿੱਚੋਂ ਹੈਗੇ। ਤੇ ਇਸ ਤੋਂ ਇਲਾਵਾ ਆਪਾਂ ਇਹ ਵੀ ਜਾਣਕਾਰੀ ਦੇ ਦਈਏ ਕਿ ਹਰਿਆਣੇ ਦੇ 33 ਲੋਕ ਨੇ ਇਸ ਫਲਾਈਟ ਦੇ ਵਿੱਚ ਜਿਹੜੇ ਆ ਰਹੇ ਨੇ। ਤਾਂ ਉਸ ਦੇ ਨਾਲ ਗੁਜਰਾਤ ਤੋਂ 8 ਨੇ, ਉੱਤਰ ਪ੍ਰਦੇਸ਼ ਤੋਂ 3 ਨੇ, ਮਹਾਰਾਸ਼ਟਰ ਤੋਂ 2 ਨੇ, ਗੋਆ ਤੋਂ 2 ਨੇ, ਰਾਜਸਥਾਨ ਤੋਂ 2 ਨੇ, ਤਾਂ ਹਿਮਾਚਲ ਪ੍ਰਦੇਸ਼ ਤੇ ਜੰਮੂ ਤੋਂ ਇੱਕ ਇੱਕ ਨੇ। ਤਾਂ ਇਹ ਸਾਰੇ ਲੋਕ ਜਿਹੜੇ ਇਸ ਫਲਾਈਟ ਦੇ ਵਿੱਚ ਆ ਰਹੇ ਨੇ, ਜਿਨ੍ਹਾਂ ਵੱਲੋਂ ਕਿ ਇੱਥੇ ਪਹੁੰਚਿਆ ਜਾਣਾ, ਉਹਨਾਂ ਦੇ ਪਹੁੰਚਣ ਤੋਂ ਪਹਿਲਾਂ ਸਰਕਾਰ ਦੇ ਨੁਮਾਇੰਦੇ ਵੀ ਪਹੁੰਚਣਗੇ, ਕਿਉਂਕਿ ਜੋ ਭਗਵੰਤ ਸਿੰਘ ਮਾਨ ਹੈਗੇ ਨੇ ਸੀਐਮ, ਸੂਬੇ ਦੇ ਸੀਐਮ ਜੋ ਨੇ, ਉਹ ਵੀ ਕੁਝ ਸਮਾਂ ਪਹਿਲਾਂ ਪਹੁੰਚੇ ਸੀਗੇ। ਉਹਨਾਂ ਵੱਲੋਂ ਸਾਰੇ ਸਿਕਿਉਰਿਟੀ ਅਰੇਂਜਮੈਂਟ ਚੈੱਕ ਕੀਤੇ ਗਏ ਨੇ। ਤਾਂ ਉਹਨਾਂ ਨੇ ਕੱਲ ਇੱਕ ਵੀ ਬਿਆਨ ਦਿੱਤਾ ਸੀਗਾ ਕਿ ਜਿਹੜੇ ਸਾਡੇ ਜਿਹੜੇ ਪੰਜਾਬੀ ਨੇ, ਉਹਨਾਂ ਨੂੰ ਨਾਲ ਲੈ ਕੇ ਜਾ ਕੇ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਵਿਖੇ ਵੀ ਦਰਸ਼ਨ ਕਰਾਉਣਗੇ, ਉਹਨਾਂ ਦਾ ਹੌਸਲਾ ਅਫਜ਼ਾਈ ਕਰਨਗੇ, ਕਿਉਂਕਿ ਕਾਫੀ ਜ਼ਿਆਦਾ ਨੁਕਸਾਨ ਜਤਿੰਦਰ ਕਹਿ ਸਕਦੇ ਆ ਉਹਨਾਂ ਦਾ ਹੋਇਆ। 6-6 ਮਹੀਨੇ ਡੋਂਕੀ ਲਗਾ ਕੇ ਜਦੋਂ ਬੰਦੇ ਨੂੰ ਪਤਾ ਲੱਗੇ ਕਿ ਹਾਂਜੀ ਉਹ ਉਧਰ ਨਹੀਂ ਪਹੁੰਚਿਆ, ਹੁਣ ਉਹਨੂੰ ਫਿਰ ਵਾਪਸੀ ਜਿਹੜਾ ਭਾਰਤ ਲੈ ਕੇ ਜਾਣਾ, ਕਿਉਂਕਿ ਜਿੱਦਾਂ ਕਿ ਅਸੀਂ ਇੱਕ ਇੰਟਰਵਿਊ ਵੀ ਕੀਤੇ ਸੀ ਤਾਂ ਉਹਨਾਂ ਦਾ ਵੀ ਕਹਿਣਾ ਕਿ ਪਹਿਲਾਂ ਸਾਨੂੰ ਨਹੀਂ ਦੱਸਿਆ ਗਿਆ ਕਿ ਤੁਹਾਨੂੰ ਇੰਡੀਆ ਲੈ ਕੇ ਜਾ ਰਹੇ ਹਾਂ।
ਅੱਛਾ, ਇੱਕ ਇਹ ਵੀ ਚੀਜ਼ ਆ ਵੀ ਇਸ ਬਾਰੇ ਵੀ ਮੁੜ ਵਸੇਬੇ ਦੀ ਵੀ ਗੱਲ ਕੀਤੀ ਗਈ ਸੀ ਵੱਲੋਂ ਕਿ ਅਸੀਂ ਜਿੰਨਾ ਬਣ ਸਕਦਾ ਵੀ ਅਸੀਂ ਮੁੜ ਵਸੇਬਾ ਵੀ ਕਰਾਵਾਂਗੇ ਇਹਨਾਂ ਦਾ। ਤੁਹਾਨੂੰ ਲੱਗਦਾ ਵੀ ਇਹਨਾਂ ਦੀ ਬਾਂਹ ਫੜਨੀ ਬਹੁਤ ਜ਼ਰੂਰੀ ਹੈ, ਕਿਉਂਕਿ ਇਸ ਵਾਰ ਬਹੁਤ ਵੱਡਾ ਨੰਬਰ ਹੈ, 67, 33, 30 ਜਿੰਨੇ ਵੀ ਹੋਣਗੇ। ਹਾਲਾਂਕਿ ਕੱਲ ਇੱਕ ਹੋਰ ਫਲਾਈਟ ਉਤਰਨੀ ਆ, ਉਹਦੇ ਵਿੱਚ ਵੀ ਬਹੁਤ ਵੱਡੇ ਨੰਬਰ ਆ।
ਜੀ ਬਿਲਕੁਲ ਜਤਿੰਦਰ, ਕੱਲ ਦੀ ਫਲਾਈਟ ਦੀ ਵੀ ਗੱਲ ਆਪਾਂ ਜ਼ਰੂਰ ਦੱਸ ਦਈਏ ਕਿ 157 ਲੋਕ ਕੱਲ ਦੀ ਫਲਾਈਟ ਦੇ ਵਿੱਚ ਹੋਣਗੇ, ਜਿਸ ਦੇ ਵਿੱਚੋਂ ਕਿ ਜੋ 30 ਦੇ ਕਰੀਬ ਜੋ ਪੰਜਾਬੀ ਹੋਣਗੇ ਉਸ ਦੇ ਵਿੱਚ। ਤਾਂ ਕਾਫੀ ਵੱਡੀ ਕਹਿ ਸਕਦੇ ਹਾਂ ਫਿਗਰ ਹੈਗੀ ਆ ਹੁਣ ਤੱਕ, ਕਿਉਂਕਿ 33 ਇੱਕ ਫਲਾਈਟ 'ਚ ਆਏ, 67 ਇੱਕ ਫਲਾਈਟ 'ਚ ਆਏ, 30 ਲੋਕ ਜਿਹੜੇ ਕੱਲ ਨੂੰ ਆ ਰਹੇ ਆ। ਤਾਂ ਇਸ ਤੋਂ ਇਲਾਵਾ ਵੀ ਜੋ ਸੂਤਰ ਮੁਤਾਬਕ ਜਾਣਕਾਰੀ ਮਿਲਦੀ ਆ ਕਿ ਉੱਥੇ ਹਾਲੇ ਫਿਗਰ ਹੋਰ ਬਹੁਤ ਜ਼ਿਆਦਾ ਹੈਗੀ ਆ, ਹੋਰ ਸਾਡੇ ਲੋਕ ਜਿਹੜੇ ਨੇ ਉੱਥੇ ਬੜੇ ਵੱਡੇ ਪੱਧਰ ਤੇ ਫਸੇ ਹੋਏ ਨੇ, ਉਹਨਾਂ ਨੂੰ ਡਿਪੋਰਟ ਕਰ ਦਿੱਤਾ ਗਿਆ, ਉਹਨਾਂ ਨੂੰ ਇਹ ਵੀ ਜਾਣਕਾਰੀ ਨਹੀਂ ਦਿੱਤੀ ਜਾ ਰਹੀ, ਉਹਨਾਂ ਦਾ ਕੋਈ ਰਾਬਤਾ ਨਹੀਂ ਕਰਨ ਦਿੱਤਾ ਜਾ ਰਿਹਾ ਕਿਸੇ ਫੈਮਿਲੀ ਮੈਂਬਰ ਦੇ ਨਾਲ। ਉਹਨਾਂ ਨੂੰ ਸਿੱਧਾ ਯੂਐਸ ਦੀ ਜੋ ਫੋਰਸ ਹੈਗੀ ਆ ਉਹਨਾਂ ਵੱਲੋਂ ਸਿੱਧਾ ਇੰਡੀਆ ਦੇ ਜਹਾਜ਼ ਜੇ ਕਹਿ ਲਈਏ ਕਿ ਇੰਡੀਆ ਵੱਲੋਂ ਰੁਕ ਕਰਾ ਕੇ ਇੰਡੀਆ ਦੇ ਵਿੱਚ ਪਹੁੰਚਾ ਕੇ ਤਾਂ ਫਿਰ ਜਾ ਕੇ ਉਹਨਾਂ ਨੂੰ ਪਤਾ ਲੱਗਦਾ ਕਿ ਉਹਨਾਂ ਨੂੰ ਇੱਥੋਂ ਜੋ ਡਿਪੋਰਟ ਕਰ ਦਿੱਤਾ ਗਿਆ ਤਾਂ ਉਹ ਵਾਪਸ ਆਪਣੇ ਦੇਸ਼ ਵਿਖੇ ਪਹੁੰਚ ਚੁੱਕੇ ਨੇ।
ਅੱਛਾ ਅਕਸ਼ੇ, ਇੱਕ ਇਹ ਵੀ ਗੱਲ ਆ ਵੀ ਕਹਿੰਦੇ ਇਸ ਵਾਰ ਕੁੜੀਆਂ ਦੀ ਗਿਣਤੀ ਮੈਂ ਕਿਤੇ ਪੜ੍ਹ ਰਿਹਾ ਸੀ ਵੀ ਕੁੜੀਆਂ ਵੀ ਹੈਗੀਆਂ ਜਿਨ੍ਹਾਂ ਨੂੰ ਡਿਪੋਰਟ ਕੀਤਾ ਹੋਇਆ ਔਰ ਵੱਡੀ ਗਿਣਤੀ 'ਚ ਨੇ।
ਬਿਲਕੁਲ ਜਤਿੰਦਰ, ਕੁੜੀਆਂ ਤਾਂ ਹੈਗੀਆਂ ਨੇ ਇਸ ਦੇ ਵਿੱਚ, ਕਿਉਂਕਿ ਕੁੜੀਆਂ ਵੀ ਕਾਫੀ ਜ਼ਿਆਦਾ ਜੋ ਡੋਂਕੀ ਲਗਾਉਂਦੀ ਦਿਖਾਈ ਵੀ ਦਿੰਦੀਆਂ ਨੇ, ਜਾਂਦੀਆਂ ਵੀ ਨੇ, ਕਿਉਂਕਿ ਜਿਹੜੇ ਲੋਕ ਕਿਉਂਕਿ ਕਿਸੇ ਨਾ ਕਿਸੇ ਤਰੀਕੇ ਨਾਲ ਅਵੱਲ ਤਾਂ ਇੱਕ ਨੰਬਰ ਦੇ ਵਿੱਚ ਜਿਹੜੇ ਜਾਂਦੇ ਨੇ ਉਹਨਾਂ ਨੂੰ ਕਿਸੇ ਤਰ੍ਹਾਂ ਦੇ ਕੋਈ ਵੀ ਜੋ ਉੱਥੇ ਜਾ ਕੇ ਦਿੱਕਤ ਪਰੇਸ਼ਾਨੀ ਦਾ ਸਾਹਮਣਾ ਨਹੀਂ ਕਰਨਾ ਪੈਂਦਾ, ਲੇਕਿਨ ਜਿਹੜੇ ਲੋਕ ਜਾਂ ਜਿਹੜੇ ਚਾਹੇ ਮੁੰਡਿਆਂ ਦੀ ਗੱਲ ਕਰੀਏ ਚਾਹੇ ਕੁੜੀਆਂ ਦੀ ਗੱਲ ਕਰੀਏ ਇਦਾਂ ਜਾਂਦੇ ਨੇ ਤਾਂ ਉਹਨਾਂ ਦੇ ਵਾਸਤੇ ਤਰਾਸਦੀ ਕਹਿ ਸਕਦੇ ਹਾਂ ਕਿ ਜਿਨ੍ਹਾਂ ਨੂੰ ਹੁਣ ਵਾਪਸ ਆਉਣਾ ਪੈਣਾ। ਤਾਂ ਇੱਕ ਇਸ ਦੇ ਵਿੱਚ ਜਤਿੰਦਰ ਅਹਿਮ ਗੱਲ ਇਹ ਵੀ ਕਵਾਂਗੇ ਕਿ ਜਿਸ ਤਰ੍ਹਾਂ ਦੇ ਨਾਲ ਪਹਿਲਾਂ ਵੀ ਗੱਲ ਹੋਈ ਸੀਗੀ ਕਿ ਇਹਨਾਂ ਦੇ ਹੱਥਾਂ ਤੇ ਪੈਰਾਂ ਦੇ ਵਿੱਚ ਬੇੜੀਆਂ ਪਾ ਕੇ ਲਿਆਂਦਾ ਉਹਨਾਂ ਨੂੰ, ਤਾਂ ਕਾਫੀ ਸਿਆਸਤ ਭਖੀ ਆ, ਕਾਫੀ ਲੋਕ ਇਸ ਦੇ ਉੱਤੇ ਕਮੈਂਟਿੰਗ ਕਰ ਰਹੇ ਨੇ। ਜੋ ਸਿਆਸਤਦਾਨ ਨੇ ਵੱਖ-ਵੱਖ ਪਾਰਟੀਆਂ ਤੋਂ ਹੈਗੇ ਨੇ ਉਹਨਾਂ ਵੱਲੋਂ ਵੀ ਕਈ ਵੱਡੀਆਂ ਗੱਲਾਂ ਆਖੀਆਂ ਗਈਆਂ ਨੇ ਕਿ ਬੇੜੀਆਂ ਪਾ ਕੇ ਨਹੀਂ ਲਿਆਉਣਾ ਚਾਹੀਦਾ ਸੀਗਾ। ਤਾਂ ਇਸ ਵਾਰ ਇਹ ਵੇਖਣ ਵਾਲੀ ਗੱਲ ਹੈ, ਜੇਕਰ ਕੁੜੀਆਂ ਜ਼ਿਆਦਾ ਹੈਗੀਆਂ ਨੇ, ਇਦਾਂ ਅਸੀਂ ਸਰਕਾਰਾਂ, ਕੇਂਦਰ ਸਰਕਾਰ ਜ਼ਰੂਰ ਇਹ ਗੱਲਾਂ ਕਰਦੀਆਂ ਧੀਆਂ ਭੈਣਾਂ ਨੂੰ ਲੈ ਕੇ ਕਹਿ ਲਈਏ ਤਾਂ ਬੇਟੀ ਬਚਾਓ ਬੇਟੀ ਪੜਾਓ, ਬੇਟੀਆਂ ਨੂੰ ਲੈ ਕੇ ਅਹਿਮ ਦਰਜਾ ਅਹਿਮ ਸਥਾਨ ਦਿੱਤਾ ਜਾਂਦਾ ਉਹਨਾਂ ਨੂੰ। ਤਾਂ ਜੇਕਰ ਬਹੁਤ ਮਾੜੀ ਤਸਵੀਰ ਹੋਊਗੀ। ਅੱਵਲ ਤਾਂ ਅਸੀਂ ਚਾਹੁੰਦੇ ਹਾਂ ਕਿ ਇਹੋ ਜਿਹੀ ਤਸਵੀਰ ਨਾ ਹੋਵੇ। ਜੇਕਰ ਧੀਆਂ ਨੂੰ ਜਾਂ ਭੈਣਾਂ ਨੂੰ ਇਸ ਤਰ੍ਹਾਂ ਦੇ ਨਾਲ ਬੇੜੀਆਂ ਪਾ ਕੇ ਲਿਆਣਗੇ ਤਾਂ ਕਹਿ ਸਕਦੇ ਹਾਂ ਕਿ ਸਰਕਾਰ ਨੂੰ ਜ਼ਰੂਰ ਇਸ ਦੇ ਉੱਤੇ ਕੁਐਸਚਨਿੰਗ ਕਰਨੀ ਚਾਹੀਦੀ ਹੈ, ਵਿਦੇਸ਼ ਮੰਤਰਾਲੇ ਦੇ ਨਾਲ ਗੱਲਬਾਤ ਸਾਰੀ ਕਰਕੇ ਕਿ ਬੇੜੀਆਂ ਪਾ ਕੇ ਨਾ ਲਿਆਂਦਾ ਜਾਵੇ। ਅਗਰ ਕੋਈ ਹੈਗੇ ਨੇ, ਠੀਕ ਹੈ, ਗਲਤੀ ਹੁੰਦੀ ਆ ਹਰ ਇੱਕ ਕੋ, ਡੋਂਕੀ ਲਗਾ ਕੇ ਗਏ ਜਿਹੜੇ, ਤਾਂ ਹੁਣ ਉਸ ਦਾ ਮਤਲਬ ਇਹ ਨਹੀਂ ਹੈਗਾ ਕਿ ਉਹ ਇਨਸਾਨ ਨਹੀਂ ਹੈਗੇ ਜਾਂ ਫਿਰ ਉਹਨਾਂ ਦੇ ਅੰਦਰ ਫੀਲਿੰਗਸ ਨਹੀਂ ਹੈਗੀ। ਉਹਨਾਂ ਦਾ ਕਈ ਵੱਡਾ ਨੁਕਸਾਨ ਉਹਨਾਂ ਦਾ ਹੋਇਆ, ਕਿਉਂਕਿ ਇੰਨੀ ਵੱਡੀ ਅਮਾਉਂਟ ਲਗਾ ਕੇ ਦੇ ਕੇ। ਕਾਰਵਾਈ ਦੀ ਗੱਲ ਵੀ ਜ਼ਰੂਰ ਜਤਿੰਦਰ ਇਸ ਦੇ ਵਿੱਚ ਹੋਣੀ ਚਾਹੀਦੀ ਆ। ਜਿਹੜੇ ਵੀ ਇਮੀਗ੍ਰੇਸ਼ਨ ਸੈਂਟਰਸ ਹੈਗੇ ਨੇ, ਜਿੱਦਾਂ ਕਿ ਹੁਣੇ ਰਵਨੀਤ ਬਿੱਟੂ ਹੋਣਾਂ ਵੱਲੋਂ ਵੀ ਬਿਆਨ ਦਿੱਤਾ ਗਿਆ ਕਿ ਜਿਹੜੇ ਵੀ ਇਮੀਗ੍ਰੇਸ਼ਨ ਸੈਂਟਰ ਹੈਗੇ ਨੇ ਉਹਨਾਂ ਦੇ ਉੱਤੇ ਕੇਂਦਰ ਸਰਕਾਰ ਜ਼ਰੂਰ ਕਾਰਵਾਈ ਕਰਦੀ ਦਿਖਾਈ ਦੇਗੀ। ਐਨਆਈਏ ਏਜੰਸੀਆਂ ਤੱਕ ਦੀ ਗੱਲ ਕੀਤੀ ਗਈ ਹੈ ਕਿ ਉਹਨਾਂ ਦੇ ਉੱਤੇ ਜਿਹੜੀਆਂ ਜੋ ਉਹਨਾਂ ਦੀਆਂ ਫਾਈਲਾਂ ਖੋਲ੍ਹ ਦਿੱਤੀਆਂ ਜਾਣਗੀਆਂ, ਉਹਨਾਂ ਦੇ ਉੱਤੇ ਜਿਹੜੀ ਬਣਦੀ ਕਾਰਵਾਈ ਆ ਉਹ ਠੋਕ ਵਜਾ ਕੇ ਕੀਤੀ ਜਾਏਗੀ।
ਜੀ। ਜੀ, ਬਹੁਤ ਬਹੁਤ ਸ਼ੁਕਰੀਆ ਅਕਸ਼ੇ। ਅੱਜ ਦਾ ਨੰਬਰ 119 ਆ ਔਰ ਇਹ ਉਹ ਗੇਟ ਹੈ ਜਿੱਥੇ ਆਪਾਂ ਕਹਿੰਦੇ ਆ ਅਰਾਈਵਲ ਗੇਟ ਹੈ। ਪਿੱਛੇ ਜੇ ਮੈਂ ਤਸਵੀਰ ਤੁਹਾਨੂੰ ਦਿਖਾ ਸਕਾਂ, ਇਸ ਅਰਾਈਵਲ ਗੇਟ ਦੇ ਥਰੂ ਇਸ ਵਾਰ ਕਿਹਾ ਜਾ ਰਿਹਾ, ਕਿਉਂਕਿ ਸੀਐਮ ਭਗਵੰਤ ਮਾਨ ਦੇ ਵੱਲੋਂ ਇਹ ਕਿਹਾ ਗਿਆ ਸੀ ਕਿ ਜੇਕਰ ਲੈ ਕੇ ਆਉਣਾ ਤੇ ਇਸ ਆਗਮਨ ਗੇਟ ਤੋਂ, ਕਿਉਂਕਿ ਇੱਥੋਂ ਦੇਖੋ ਵੀ ਆਮ ਬੰਦੇ ਜਿਹੜੇ ਨੇ, ਜਿਵੇਂ ਸਾਡੇ ਰਿਸ਼ਤੇਦਾਰ ਹੋਣ, ਤੁਹਾਡੇ ਰਿਸ਼ਤੇਦਾਰ ਹੋਣ, ਜੇ ਤੁਸੀਂ ਲੈਣ ਆਉਂਦੇ ਹੋ, ਰਿਸੀਵ ਕਰਨ ਆਉਂਦੇ ਹੋ, ਤਾਂ ਇਸ ਗੇਟ ਤੋਂ ਉੱਪਰ ਜਿਹੜਾ ਜਿੱਥੇ ਲਿਖਿਆ ਹੋਇਆ ਅਰਾਈਵਲ, ਉਸ ਗੇਟ ਤੋਂ ਹੀ ਬਾਹਰ ਆਉਂਦੇ। ਔਰ ਇਸ ਵਾਰ ਕਿਹਾ ਜਾ ਰਿਹਾ, ਕਿਉਂਕਿ ਪਿਛਲੀ ਵਾਰ ਇਹਨਾਂ ਨੂੰ ਬਾਹਰਲੇ ਗੇਟ ਥਾਣੀ ਕੱਢਿਆ ਗਿਆ ਸੀਗਾ, ਔਰ ਇਸ ਵਾਰ ਕਿਹਾ ਜਾ ਰਿਹਾ ਵੀ ਸ਼ਾਇਦ 119 ਜਿਹੜੇ ਨੇ ਉਹਨਾਂ ਨੂੰ ਇੱਥੋਂ ਦੀ ਕੱਢਿਆ ਜਾਏਗਾ, ਕਿਉਂਕਿ ਸੀਐਮ ਭਗਵੰਤ ਮਾਨ ਯਾਨੀ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਇਸ ਵਾਰ ਵਿੱਚ ਇਨਵੋਲਵ ਹੈ ਔਰ ਲਗਾਤਾਰ ਉਹ ਇਹ ਗੱਲਾਂ ਕਹਿ ਰਹੇ ਸੀਗੇ ਵੀ ਜੇਕਰ ਤੁਸੀਂ ਡਿਪੋਰਟ ਕਰ ਰਹੇ ਹੋ ਤਾਂ ਉਹਨਾਂ ਦਾ ਬਣਦਾ ਹੱਕ ਉਹਨਾਂ ਨੂੰ ਉਹਨਾਂ ਦੇ ਮੁਲਕ 'ਚ ਮਿਲਣਾ ਚਾਹੀਦਾ। ਜਿਵੇਂ ਉਹਨਾਂ ਨੇ ਕਿਹਾ ਸੀਗਾ ਵੀ ਮੈਂ ਜਿਹੜਾ ਆ ਜੇਕਰ ਆਪ ਜਾਵਾਂਗਾ, ਮੈਂ ਉਹਨਾਂ ਨੂੰ ਦਰਬਾਰ ਸਾਹਿਬ ਵੀ ਲੈ ਕੇ ਜਾਵਾਂਗਾ, ਉਹਨਾਂ ਦੇ ਮੁੜ ਵਸੇਬੇ ਦੀ ਵੀ ਗੱਲ ਕਰਾਂਗਾ। ਪਰ ਸਵਾਲ ਇੱਥੇ ਖੜ੍ਹਾ ਹੁੰਦਾ ਵੀ ਕੀ ਸਰਕਾਰਾਂ ਨੂੰ ਕਾਰਵਾਈ ਕਰਨੀ ਚਾਹੀਦੀ ਹੈ? ਕੇਂਦਰ ਸਰਕਾਰ ਦੇ ਜਿਹੜੇ ਨੁਮਾਇੰਦੇ ਸੀ ਰਵਨੀਤ ਬਿੱਟੂ, ਕਹਿੰਦੇ ਤਾਂ ਸੀਗੇ ਵੀ ਜਿਹੜੇ ਫਰਜ਼ੀ ਏਜੰਟ ਆ ਉਹਨਾਂ ਦੇ ਉੱਤੇ ਅਸੀਂ ਕਾਰਵਾਈ ਕਰਾਂਗੇ। ਕੀ ਉਹਨਾਂ ਦੀ ਕਾਰਵਾਈ ਜਿਹੜੀ ਹੈ ਹੋਏਗੀ ਤਾਂ ਜੋ ਜਿਹੜਾ ਕਰੇਜ਼ ਆ, ਖਾਸ ਕਰਕੇ ਡੌਂਕੀ ਦਾ ਕਰੇਜ਼ ਹੈ ਜਾਂ ਕਿਸੇ ਕਹਿ ਲਈਏ ਕਿ ਹੋਰ ਗੈਰ ਕਾਨੂੰਨੀ ਤਰੀਕੇ ਨਾਲ ਜਾਣ ਦਾ ਕਰੇਜ਼ ਹੈ, ਉਹ ਖਤਮ ਹੋਏਗਾ? ਇਹ ਤਾਂ ਸਮਾਂ ਦੱਸੇਗਾ, ਪਰ ਫਿਲਹਾਲ ਅਸੀਂ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ ਕਿ ਇਹ ਗੇਟ ਹੈ ਜਿੱਥੋਂ ਦੀ ਕੁਝ ਸਮਾਂ ਹੋਰ ਲੱਗੇਗਾ ਤੇ ਸ਼ਾਇਦ ਇਸ ਵਾਰ ਕਿਉਂਕਿ ਬਣਦੇ ਮਾਨ ਸਨਮਾਨ ਦੇ ਨਾਲ ਉਹਨਾਂ ਨੂੰ ਲੈ ਕੇ ਆਇਆ ਜਾ ਸਕਦਾ ਆ। ਇਹ ਤਸਵੀਰ ਜਿਹੜਾ ਆ ਸ੍ਰੀ ਅੰਮ੍ਰਿਤਸਰ Airport ਦੀ ਹੈ, ਸ੍ਰੀ ਗੁਰੂ ਰਾਮਦਾਸ ਜੀ Airport ਦੀ ਤਸਵੀਰ ਹੈ ਔਰ ਇਸ ਵਾਰ ਸ਼ਾਇਦ ਉਹ ਤਸਵੀਰ ਜਿਹੜੀ ਹੈ ਕੁਝ ਅਲੱਗ ਹੋਵੇ ਔਰ ਅਲੱਗ ਤਸਵੀਰ ਜਿਹੜੀ ਹੈ ਉਸ ਨੂੰ ਲੈ ਕੇ ਅਸੀਂ ਸਾਰੇ ਉਮੀਦ ਕਰਦੇ ਹਾਂ, ਕਿਉਂਕਿ ਬੇੜੀਆਂ 'ਚ ਜਕੜਨਾ ਕੋਈ ਹੱਲ ਨਹੀਂ ਹੈਗਾ ਔਰ ਜੇਕਰ ਬੇੜੀਆਂ 'ਚ ਜਕੜਿਆ ਵੀ ਜਾਂਦਾ ਹੈ ਉਹ ਤਾਂ ਉਹਨਾਂ ਦੇ ਮੁਲਕਾਂ ਦੇ ਅੰਦਰ ਨਹੀਂ ਇਹ ਸਭ ਕੁਝ ਹੋਣਾ ਚਾਹੀਦਾ। ਫਿਲਹਾਲ ਮੈਂ ਲਗਾਤਾਰ ਅਸੀਂ ਤੁਹਾਨੂੰ ਇਹ ਤਸਵੀਰ ਦਿਖਾ ਰਹੇ ਹਾਂ ਔਰ ਬਹੁਤ ਜਲਦ ਇਹ ਕਲੀਅਰ ਹੋ ਜਾਏਗਾ ਕਿ ਇਹ ਉਹੀ ਗੇਟ ਹੈ ਜਿੱਥੋਂ ਰਿਲੀਜ਼ ਹੋਣਗੇ ਉਹ ਜਿਹੜੇ ਗੈਰ ਕਾਨੂੰਨੀ ਜਿਨ੍ਹਾਂ ਨੂੰ ਡਿਪੋਰਟ ਕੀਤਾ ਗਿਆ ਆ। ਔਰ ਦੇਖਣਾ ਇਹ ਹੋਏਗਾ ਕਿ ਕਦੋਂ, ਕਿਸ ਤਰੀਕੇ ਦੇ ਨਾਲ, ਕਿਉਂਕਿ ਜਿਹੜਾ ਸਮਾਂ ਆ ਉਹ ਫਲੈਟ ਲੈਂਡ ਦਾ ਉਹ ਬਸ ਕੁਝ ਹੀ ਸਮਾਂ ਰਹਿ ਗਿਆ।
ਕੀ ਹੈ ਅੱਜ ਦੀ ਪੂਰੀ ਸਟੇਟਸ? ਮੇਰੇ ਨਾਲ ਸਾਡੇ ਜਿਹੜੇ ਅੰਮ੍ਰਿਤਸਰ ਤੋਂ ਬਿਊਰੋ ਨੇ, ਅਕਸ਼ੇ ਨੇ। ਅਕਸ਼ੇ, ਇਹ ਦੂਸਰੀ ਫਲਾਈਟ ਆ ਔਰ ਇਸ ਫਲਾਈਟ ਦੇ ਵਿੱਚ ਨੰਬਰ ਵੀ ਦੇਖਿਆ ਜਾਵੇ ਤਾਂ 67 ਦੇ ਕਰੀਬ ਜਿਹੜੇ ਆ ਉਹ ਪੰਜਾਬੀ ਆ ਔਰ ਇਸ ਵਾਰ ਕਿਹਾ ਵੀ ਜਾਂਦਾ ਕੁੜੀਆਂ ਵੀ ਬਹੁਤ ਆ ਇਹਦੇ ਵਿੱਚ। ਕੁਝ ਪਤਾ ਲੱਗਾ ਅੰਦਰੋਂ?
ਬਿਲਕੁਲ ਜਤਿੰਦਰ, ਜੇਕਰ ਅਸੀਂ ਇਸ ਫਲਾਈਟ ਦੀ ਗੱਲ ਕਰੀਏ, ਇਹਨਾਂ ਦੀ ਵੀ ਗੱਲ, ਪਹਿਲੀ ਵਾਰ ਜਦੋਂ 5 ਤਰੀਕ ਵਾਲੇ ਦਿਨ ਜਦੋਂ ਫਲਾਈਟ ਆਣੀ ਸੀਗੀ ਤਾਂ ਕਾਫੀ ਮਾਹੌਲ ਜਿਹੜਾ ਭਖਿਆ ਸੀਗਾ, ਸਿਆਸਤਦਾਨ ਜਿਹੜੇ ਆਪੋ ਆਪਣੀ ਸਿਆਸਤ ਕਰਦੇ ਦਿਖਾਈ ਦਿੱਤੇ, ਲੇਕਿਨ ਉਸ ਤੋਂ ਬਾਅਦ ਇੱਕ ਇਹ ਗੱਲ ਜ਼ਰੂਰ ਫੜੀ ਗਈ, ਇਹ ਮੁੱਦਾ ਬਣਾ ਦਿੱਤਾ ਗਿਆ ਕਿ ਪੰਜਾਬ ਦੇ ਵਿੱਚ ਖਾਸ ਕਰਕੇ ਗੁਰੂ ਨਗਰੀ ਹੀ ਕਿਉਂ, ਗੁਰੂ ਨਗਰੀ ਦੇ ਵਿੱਚ ਹੀ ਕਿਉਂ ਜਿਹੜਾ ਅਮਰੀਕਾ ਦਾ ਜੋ ਯੂਐਸ ਦਾ ਜੋ ਕਹਿ ਲਈਏ ਕਿ ਫਲਾਈਟ ਜਿਹੜੀ ਹੈ ਇੱਥੇ ਕਿਉਂ Land ਕੀਤੀ, ਕਿਉਂ ਆਰਮੀ ਇੱਥੇ ਪਹੁੰਚੀ, ਕਿਸ ਤਰ੍ਹਾਂ ਦਾ, ਕਿਉਂਕਿ ਇਸ ਚੀਜ਼ ਨੂੰ ਲੈ ਕੇ ਕਿਹਾ ਜਾ ਰਿਹਾ ਸੀਗਾ ਕਿ ਦਿੱਲੀ ਦੇ ਵਿੱਚ ਕਰ ਸਕਦੇ ਸੀਗੇ Land, ਉੱਥੋਂ ਅਸੀਂ ਲੈ ਕੇ ਆਉਂਦੇ, ਕਿਉਂਕਿ ਸੀਐਮ ਭਗਵੰਤ ਸਿੰਘ ਮਾਨ ਹੋਣਾਂ ਵੱਲੋਂ ਵੀ ਇਹ ਗੱਲ
Land ਕਰੇਗੀ। ਪਰ ਇਸ ਵਾਰ ਸਿਆਸਤ ਬਹੁਤ ਜ਼ੋਰਾਂ ਸ਼ੋਰਾਂ ਦੇ ਉੱਤੇ ਆ, ਕਿਉਂਕਿ ਇਸ ਵਾਰ ਇਹ ਕਿਹਾ ਜਾ ਰਿਹਾ ਕਿ ਪੰਜਾਬ ਹੀ ਕਿਉਂ ਚੁਣਿਆ ਜਾ ਰਿਹਾ, ਨੈਸ਼ਨਲ ਕੈਪੀਟਲ ਦਿੱਲੀ ਦੇ ਵਿੱਚ ਕਿਉਂ ਨਹੀਂ ਉਤਾਰਿਆ ਜਾ ਰਿਹਾ। ਪਹਿਲੀ ਵਾਰ ਜਿਹੜਾ C-17 ਸੀ ਉਹ ਇੱਥੇ ਉਤਾਰਿਆ ਗਿਆ, ਦੂਸਰੀ ਵਾਰ ਵੀ ਇੱਥੇ ਉਤਾਰਿਆ ਗਿਆ, ਪਰ ਇਸ ਵਾਰ ਜਦੋਂ ਉਤਾਰਨਾ ਆ ਤਾਂ ਸਿਆਸਤ ਬਹੁਤ ਤੇਜ਼ ਹੈ, ਕਿਉਂਕਿ ਪੰਜਾਬ ਸੀਐਮ ਭਗਵੰਤ ਮਾਨ ਉਹਨਾਂ ਨੇ ਦੋ ਵਾਰ ਪ੍ਰੈਸ ਕਾਨਫਰੰਸ ਕਰਕੇ ਸੰਬੋਧਨ ਕਰ ਦਿੱਤਾ ਔਰ ਇਹ ਵੀ ਕਿਹਾ ਕਿ ਪੰਜਾਬ ਦੇ ਵਿੱਚ ਹੀ ਕਿਉਂ, ਪੰਜਾਬ ਨੂੰ ਜਿੱਥੇ ਅਸੀਂ ਕਹਿੰਦੇ ਆ ਵੀ ਇਹ ਅੰਮ੍ਰਿਤਸਰ ਸ਼ਹਿਰ ਗੋਲਡਨ ਟੈਂਪਲ ਯਾਨੀ ਕਿ ਦਰਬਾਰ ਸਾਹਿਬ ਦੇ ਲਈ ਜਾਣਿਆ ਜਾਂਦਾ ਹੈ, ਉਦੋਂ ਇੱਥੇ ਇਸ ਨੂੰ ਕਿਸ ਗੱਲ ਦਾ ਠੱਪਾ ਜਿਹੜਾ ਉਹ ਲਾਉਣਾ ਚਾਹੁੰਦੇ ਆ। ਉਧਰੋਂ ਕੇਂਦਰ ਸਰਕਾਰ ਦਾ ਵੱਖਰਾ ਰੁਤਬਾ। ਫਿਲਹਾਲ ਕੀ ਹੈ ਅੱਜ ਦੀ ਪੂਰੀ ਸਟੇਟਸ? ਮੇਰੇ ਨਾਲ ਸਾਡੇ ਜਿਹੜੇ ਅੰਮ੍ਰਿਤਸਰ ਤੋਂ ਬਿਊਰੋ ਨੇ, ਅਕਸ਼ੇ ਨੇ। ਅਕਸ਼ੇ, ਇਹ ਦੂਸਰੀ ਫਲਾਈਟ ਆ ਔਰ ਇਸ ਫਲਾਈਟ ਦੇ ਵਿੱਚ ਨੰਬਰ ਵੀ ਦੇਖਿਆ ਜਾਵੇ ਤਾਂ 67 ਦੇ ਕਰੀਬ ਜਿਹੜੇ ਆ ਉਹ ਪੰਜਾਬੀ ਆ ਔਰ ਇਸ ਵਾਰ ਕਿਹਾ ਵੀ ਜਾਂਦਾ ਕੁੜੀਆਂ ਵੀ ਬਹੁਤ ਆ ਇਹਦੇ ਵਿੱਚ। ਕੁਝ ਪਤਾ ਲੱਗਾ ਅੰਦਰੋਂ?
ਬਿਲਕੁਲ ਜਤਿੰਦਰ, ਜੇਕਰ ਅਸੀਂ ਇਸ ਫਲਾਈਟ ਦੀ ਗੱਲ ਕਰੀਏ, ਇਹਨਾਂ ਦੀ ਵੀ ਗੱਲ, ਪਹਿਲੀ ਵਾਰ ਜਦੋਂ 5 ਤਰੀਕ ਵਾਲੇ ਦਿਨ ਜਦੋਂ ਫਲਾਈਟ ਆਣੀ ਸੀਗੀ ਤਾਂ ਕਾਫੀ ਮਾਹੌਲ ਜਿਹੜਾ ਭਖਿਆ ਸੀਗਾ, ਸਿਆਸਤਦਾਨ ਜਿਹੜੇ ਆਪੋ ਆਪਣੀ ਸਿਆਸਤ ਕਰਦੇ ਦਿਖਾਈ ਦਿੱਤੇ, ਲੇਕਿਨ ਉਸ ਤੋਂ ਬਾਅਦ ਇੱਕ ਇਹ ਗੱਲ ਜ਼ਰੂਰ ਫੜੀ ਗਈ, ਇਹ ਮੁੱਦਾ ਬਣਾ ਦਿੱਤਾ ਗਿਆ ਕਿ ਪੰਜਾਬ ਦੇ ਵਿੱਚ ਖਾਸ ਕਰਕੇ ਗੁਰੂ ਨਗਰੀ ਹੀ ਕਿਉਂ, ਗੁਰੂ ਨਗਰੀ ਦੇ ਵਿੱਚ ਹੀ ਕਿਉਂ ਜਿਹੜਾ ਅਮਰੀਕਾ ਦਾ ਜੋ ਯੂਐਸ ਦਾ ਜੋ ਕਹਿ ਲਈਏ ਕਿ ਫਲਾਈਟ ਜਿਹੜੀ ਹੈ ਇੱਥੇ ਕਿਉਂ Land ਕੀਤੀ, ਕਿਉਂ ਆਰਮੀ ਇੱਥੇ ਪਹੁੰਚੀ, ਕਿਸ ਤਰ੍ਹਾਂ ਦਾ, ਕਿਉਂਕਿ ਇਸ ਚੀਜ਼ ਨੂੰ ਲੈ ਕੇ ਕਿਹਾ ਜਾ ਰਿਹਾ ਸੀਗਾ ਕਿ ਦਿੱਲੀ ਦੇ ਵਿੱਚ ਕਰ ਸਕਦੇ ਸੀਗੇ Land, ਉੱਥੋਂ ਅਸੀਂ ਲੈ ਕੇ ਆਉਂਦੇ, ਕਿਉਂਕਿ ਸੀਐਮ ਭਗਵੰਤ ਸਿੰਘ ਮਾਨ ਹੋਣਾਂ ਵੱਲੋਂ ਵੀ ਇਹ ਗੱਲ ਆਖੀ ਗਈ ਹੈ, ਉਹਨਾਂ ਵੱਲੋਂ ਵੀ ਕਿਹਾ ਗਿਆ ਕਿ ਜੇਕਰ ਤੁਸੀਂ ਅੰਬਾਲੇ ਜਾਂ ਫਿਰ ਦਿੱਲੀ ਤੁਸੀਂ ਫਲਾਈਟ ਉਤਾਰੋ ਤੇ ਅਸੀਂ ਬੜੇ ਸਤਿਕਾਰ ਦੇ ਨਾਲ ਆਪਣੇ ਪੰਜਾਬੀਆਂ ਨੂੰ ਲੈ ਕੇ ਆਵਾਂਗੇ। ਤਾਂ ਇਹ ਕਹਿ ਸਕਦੇ ਹਾਂ ਕਿ ਜਿੱਦਾਂ ਪਿਛਲੀ ਵਾਰ ਜੋ 33 ਜੋ ਪੰਜਾਬੀ ਸੀਗੇ ਜਿਨ੍ਹਾਂ ਨੂੰ ਜੇ ਕਹਿ ਸਕਦੇ ਹਾਂ ਕਿ ਬੜੇ ਸਤਿਕਾਰ ਦੇ ਨਾਲ ਸਰਕਾਰ ਵੱਲੋਂ ਇੱਥੇ ਸਤਿਕਾਰ ਵੀ ਦਿੱਤਾ ਗਿਆ, ਕਿਉਂਕਿ ਆਪਾਂ ਉਸ ਦਿਨ ਵੀ ਇਹ ਗੱਲ ਕਰ ਰਹੇ ਸੀਗੇ ਕਿ ਇੱਕ ਇਹਨੂੰ ਆਪਾਂ ਖਬਰ ਨਹੀਂ ਕਹਿ ਸਕਦੇ, ਤਰਾਸਦੀ ਕਹਿ ਸਕਦੇ ਹਾਂ ਉਹਨਾਂ ਲੋਕਾਂ ਲਈ ਜਿਨ੍ਹਾਂ ਨੇ 40 40 50 50 ਲੱਖ ਲਾ ਕੇ ਆਪਣੇ ਘਰ-ਬਾਰ ਗਹਿਣੇ ਧਰ ਕੇ ਬਾਹਰ ਗਏ, ਲੇਕਿਨ ਬਾਹਰੋਂ ਦੀ ਜਿਸ ਤਰ੍ਹਾਂ ਡਿਪੋਰਟ ਹੋ ਕੇ ਇੱਥੇ ਆ ਰਹੇ, ਕਿਉਂਕਿ ਜਿੱਦਾਂ ਆਪਾਂ ਕੁਝ ਲੋਕ ਜੋ ਡਿਪੋਰਟ ਹੋ ਕੇ ਆਏ ਉਹਨਾਂ ਦੇ ਨਾਲ ਵੀ ਆਪਾਂ ਗੱਲ ਕੀਤੀ ਤਾਂ ਉਹਨਾਂ ਦਾ ਵੀ ਇਹੀ ਕਹਿਣਾ ਸੀਗਾ ਕਿ ਸਾਨੂੰ ਦੱਸਿਆ ਨਹੀਂ ਗਿਆ ਕਿ ਤੁਹਾਨੂੰ ਵਾਪਸ ਇੰਡੀਆ ਲੈ ਕੇ ਜਾ ਰਹੇ ਹਾਂ।
ਅੱਛਾ, ਇੱਕ ਗੱਲ ਇਹ ਵੀ ਆ ਵੀ ਇਸ ਵਾਰ ਸਿਆਸਤ ਬੜੀ ਗਰਮੀ ਹੋਈ ਆ। ਆਮ ਆਦਮੀ ਪਾਰਟੀ ਦੇ ਖੁਦ ਆਪਾਂ ਕਹਿ ਲਈਏ ਕਿ ਜਿਹੜੇ ਪੰਜਾਬ ਦੇ ਸਭ ਤੋਂ ਚੋਟੀ ਦੇ ਲੀਡਰ ਨੇ ਸਰਦਾਰ ਭਗਵੰਤ ਸਿੰਘ ਮਾਨ ਸੀਐਮ ਆਪ ਇੱਥੇ ਆ ਗਏ ਨੇ। ਉਧਰੋਂ ਹੁਣ ਬੀਜੇਪੀ ਵਾਲਿਆਂ ਨੂੰ ਲੱਗਦਾ ਸੀ ਉਹਨਾਂ ਨੇ ਆਪਣੇ ਰੇਲਵੇ ਮਿਨਿਸਟਰ ਜਿਹੜੇ ਜਿਹੜੇ ਰਾਜ ਰੇਲ ਮਿਨਿਸਟਰ ਨੇ ਰਵਨੀਤ ਬਿੱਟੂ, ਉਹਨਾਂ ਨੇ ਹੁਣੇ ਚੰਦ ਕੁ ਮਿੰਟ ਪਹਿਲਾਂ ਇੱਥੋਂ ਹੋ ਕੇ ਗਏ ਨੇ। ਇਹ ਇਸ ਵਾਰ ਲੱਗਦਾ ਵੀ ਸਿਆਸਤ ਵਾਕਈ ਗਰਮਾ ਗਈ, ਉਹ ਉਹਦਾ ਕ੍ਰੈਡਿਟ ਲੈਣਾ ਚਾਹੁੰਦਾ, ਉਹਦਾ ਕ੍ਰੈਡਿਟ?
ਬਿਲਕੁਲ ਜਤਿੰਦਰ, ਇਸ ਦੇ ਵਿੱਚ ਇੱਕ ਗੱਲ ਤਾਂ ਪੱਕੀ ਆ। ਇਹ ਪਹਿਲਾਂ ਆਪਾਂ ਕਹਿ ਸਕਦੇ ਸੀਗੇ ਕਿ ਇੱਕ ਜਦੋਂ ਬਾਹਰੋਂ ਦੀ ਜਦੋਂ ਕਹਿ ਸਕਦੇ ਭਾਰਤੀ ਵਾਪਸ ਆਉਂਦੇ ਸੀਗੇ, ਭਾਰਤੀ ਜਦੋਂ ਇੱਥੇ ਲੋਕ ਪਹੁੰਚੇ ਤਾਂ ਇੱਕ ਜੋ ਆਪਾਂ ਉਹਨਾਂ ਨੂੰ ਮਿਲ ਕੇ ਜਾਂ ਸਰਕਾਰ ਦੇ ਨੁਮਾਇੰਦੇ ਉਸ ਦਿਨ ਵੀ ਪਹੁੰਚੇ ਸੀਗੇ, ਤਾਂ ਇੱਕ ਜੋ ਉਹਨਾਂ ਦੇ ਨਾਲ ਦੁੱਖ ਜੋ ਪ੍ਰਗਟ ਕਰ ਸਕਦੇ, ਲੇਕਿਨ ਕਿਤੇ ਨਾ ਕਿਤੇ ਉਸ ਤੋਂ ਬਾਅਦ ਹੁਣ ਇਹ ਇੱਕ ਸਿਆਸਤ ਦਾ ਅਖਾੜਾ ਬਣ ਚੁੱਕਾ ਹੈ, ਕਿਉਂਕਿ ਕਾਂਗਰਸੀ ਵੀ ਇੱਥੇ ਪਹੁੰਚ ਰਹੇ ਨੇ, ਬੀਜੇਪੀ ਵੀ ਪਹੁੰਚ ਰਹੀ ਹੈ। ਸੀਐਮ ਜੋ ਭਗਵੰਤ ਸਿੰਘ ਮਾਨ ਹੈਗੇ ਨੇ, ਉਹਨਾਂ ਵੱਲੋਂ ਤਾਂ ਸਾਰੇ ਅਰੇਂਜਮੈਂਟਸ ਤੱਕ ਦੇਖੇ ਗਏ ਨੇ ਕਿ ਇੱਥੇ ਦੇ ਕਿੱਦਾਂ ਦੇ ਅਰੇਂਜ ਹੈਗੇ, ਕਿਉਂਕਿ ਜ਼ਿੰਮੇਵਾਰੀ ਵੀ ਉਹਨਾਂ ਦੀ ਬਣਦੀ ਹੈ, ਉਹਨਾਂ ਦੀ ਸੂਬੇ ਦੇ ਵਿੱਚ ਸਰਕਾਰ ਹੈਗੀ ਆ। ਲੇਕਿਨ ਇਸ ਤੋਂ ਇਲਾਵਾ ਦੂਜੀ ਪਾਰਟੀਆਂ ਦੀ ਗੱਲ ਕਰੀਏ ਤਾਂ ਜਾਂ ਫਿਰ ਅਸੀਂ ਗੱਲ ਕਰੀਏ ਕਿ ਸ਼੍ਰੋਮਣੀ ਕਮੇਟੀ ਦੀ ਵੀ, ਸ਼੍ਰੋਮਣੀ ਕਮੇਟੀ ਵੀ ਇਸ ਦੇ ਵਿੱਚ ਆਪਣੀ ਬਿਆਨਬਾਜ਼ੀ ਕਰਦੀ ਦਿਖਾਈ ਦੇ ਰਹੀ ਹੈ। ਤਾਂ ਕਿਤੇ ਨਾ ਕਿਤੇ ਹਰ ਕੋਈ ਆਪਣਾ ਚਿਹਰਾ ਚਮਕਾਉਣ ਪਿੱਛੇ ਲੱਗਾ ਹੋਇਆ। ਜਤਿੰਦਰ, ਇਹ ਚੀਜ਼ ਦੇ ਵਿੱਚ ਵੱਡੀ ਜੋ ਕਹਿ ਸਕਦੇ, ਕਿਉਂਕਿ ਜਿਹੜੇ ਨੌਜਵਾਨ ਹੈਗੇ ਆ, ਜਿਹੜੇ ਨੌਜਵਾਨ, ਜਿਹੜੇ ਲੋਕ ਬਾਹਰ ਗਏ ਸੀਗੇ, 40 40, 50 50 ਲੱਖ ਲਾ ਕੇ ਗਏ ਸੀਗੇ, ਤਾਂ ਉਹਨਾਂ ਦਾ ਇੰਨਾ ਜ਼ਿਆਦਾ ਨੁਕਸਾਨ ਹੋਇਆ, ਕਿਉਂਕਿ ਇੱਕ ਆਸ ਹੁੰਦੀ ਆ, ਬਾਹਰ ਜਾ ਰਹੇ ਆ, ਘਰ ਦਾ ਮਾਹੌਲ, ਕਿਉਂਕਿ ਕਿਸੇ ਦਾ ਦਿਲ ਨਹੀਂ ਕਰਦਾ ਆਪਣਾ ਦੇਸ਼ ਛੱਡ ਕੇ, ਆਪਣਾ ਘਰ ਛੱਡ ਕੇ ਬਾਹਰ ਜਾਣ ਦਾ। ਇੱਕ ਠੀਕ ਆਪਣੇ ਘਰ ਦੇ ਹਾਲਾਤ ਠੀਕ ਆ, ਆਪਣੇ ਸੁਪਨੇ ਪੂਰੇ ਕਰਨ ਵਾਸਤੇ ਬਾਹਰ ਦਾ ਰੁਖ ਕੀਤਾ ਜਾਂਦਾ। ਠੀਕ ਆ, ਤਰੀਕਾ ਗਲਤ ਸੀਗਾ ਜੋ ਡੋਂਕੀ ਲਗਾਣੀ, ਕਿਉਂਕਿ ਇੱਕ ਡੋਂਕੀ ਨੂੰ ਵੀ ਕਾਫੀ ਜ਼ਿਆਦਾ।